ਸਾਡੇ ਜਿਹੜੇ ਸਿਆਸਤਦਾਨ ਨੇ, ਭਗਵੰਤ ਮਾਨ ਦਾ ਮੈਂ ਇੱਕ ਦਿਨ ਸਟੇਟਮੈਂਟ ਸੁਣੀ, ਉਹ ਕਹਿੰਦਾ ਜੀ ਕਿ ਸਾਡੇ ਬੱਚੇ ਵੀ ਬਾਹਰ ਵਿਦੇਸ਼ਾਂ ਜਾ ਰਹੇ।
ਬਿਲਕੁਲ।
ਮੈਂ ਇਹੀ ਉਹਨਾਂ ਨੂੰ ਤੱਥ ਸਮਝਾਉਣਾ ਚਾਹੁੰਦਾ ਵਾਂ, ਇਹੀ ਨੁਕਤਾ ਕਿ ਸਾਡੇ ਬੱਚੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਦੋਂ ਜਾਂਦੇ ਨੇ, ਪੂਰੀਆਂ ਸ਼ਰਤਾਂ ਪੂਰੀਆਂ ਕਰਾਉਂਦੇ ਨੇ ਉੱਥੇ। ਅਗਰ ਅਸੀਂ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਜਾਂ ਉੱਤਰਾਖੰਡ ਦੀ ਤਰਜ਼ ਤੇ ਕੋਈ ਕਾਨੂੰਨ ਬਣਾਵਾਂਗੇ ਤੇ ਜਿਹੜਾ ਵੀ ਪ੍ਰਵਾਸੀ ਜਾਂ ਕੋਈ ਗੈਰ ਪੰਜਾਬੀ ਪੰਜਾਬ ਚ ਆਊਗਾ, ਉਹ ਤੋਂ ਤਾਂ ਆਮਦਨ ਹੋਊ ਪੰਜਾਬ ਨੂੰ। ਅਗਰ ਕਿਸੇ ਨੇ ਟੈਂਪਰੇਰੀ ਤੌਰ ਤੇ ਕੋਈ ਕਮਾਈ ਕਰਨੀ, ਪੰਜਾਬ ਤੇ ਦਰਵਾਜ਼ੇ ਖੁੱਲੇ ਨੇ, ਪਰ ਜੇ ਤੁਸੀਂ ਸੈਟਲ ਹੋਣਾ ਫਿਰ ਤਾਂ ਕੋਈ ਯਾਰ ਕਾਨੂੰਨ ਚਾਹੀਦਾ ਨਾ। ਮੈਂ ਉਹ ਭਾਸ਼ਾ ਦੇ ਵਿੱਚ ਨਾ ਜਾ ਕੇ ਮੈਂ ਲੈਜਿਟੀਮੇਟ ਲੜਾਈ ਲੜ ਰਿਹਾ ਵਾਂ ਔਰ ਇਹਦਾ ਸਿੱਧਾ ਅਸਰ ਇੱਕ ਨੌਕਰੀਆਂ ਤੇ ਹੈ। ਸਾਡੇ ਤਾਂ ਦੁਆਬੇ ਵਿੱਚ 35-40% ਆਬਾਦੀ ਜਿਹੜੀ ਸਰਕਾਰੀ ਸਕੂਲਾਂ 'ਚ ਪੜ੍ਹ ਰਹੀ, ਉਹ ਸਾਰੇ ਗੈਰ ਪੰਜਾਬੀਆਂ ਦੀ ਹੈ ਤੇ ਇਹਨਾਂ ਦੀਆਂ ਸਰਕਾਰੀ ਨੌਕਰੀਆਂ ਦੇ ਉੱਤੇ ਹਾਵੀ ਹੋਣਗੇ। ਜਨਰਲ ਨੂੰ ਤਾਂ ਪਹਿਲਾਂ ਹੀ ਨੌਕਰੀ ਘੱਟ ਮਿਲਦੀ ਹੈ।
ਮੋਹਾਲੀ ਦੇ ਵਿੱਚ ਇੱਕ ਕਤਲ ਹੋਏ ਸੀਗੇ।
ਹਾਂਜੀ ਹਾਂਜੀ, ਦੋ।
ਉਹ ਤੋਂ ਬਾਅਦ ਦੋ ਕਤਲ ਹੋਏ ਸੀ। ਉਸ ਤੋਂ ਬਾਅਦ ਇਹ ਚਰਚਾ ਚੱਲੀ, ਇੱਕ ਮੁਹਿੰਮ ਹੀ ਚੱਲ ਪਈ ਕਿ ਭਈਏ ਭਜਾਓ ਪੰਜਾਬ ਬਚਾਓ। ਕੀ ਲੱਗਦਾ ਕਿ ਤੁਸੀਂ ਵੀ ਉਹ ਪੈੜ 'ਚ ਪੈਰ ਧਰ ਰਹੇ ਹੋ ਜਾਂ ਤੁਹਾਡੀ ਵੱਖਰੀ ਹੈ?
ਨਹੀਂ ਨਹੀਂ, ਮੈਂ ਇਸ ਭਾਸ਼ਾ 'ਚ ਵੀ ਨਹੀਂ ਬਲੀਵ ਕਰਦਾ, ਕਿਉਂਕਿ ਅਲਟੀਮੇਟਲੀ let's presume ਕਿ ਉਹ ਸਾਡੇ ਦੇਸ਼ ਦੇ ਬੰਦੇ ਨੇ।
ਜੀ
ਪ੍ਰਾਈਮ ਮਿਨਿਸਟਰ ਸਾਹਿਬ ਨੇ ਮੇਰੇ ਸੰਗਰੂਰ ਦੀ ਇਲੈਕਸ਼ਨ ਜੋ ਲੜਦਾ ਸੀ ਪਾਰਲੀਮੈਂਟ, ਟਿੱਪਣੀ ਕੀਤੀ ਬਿਹਾਰ 'ਚ ਕਿ ਇੱਕ ਬੰਦਾ ਪੰਜਾਬ ਦਾ ਜੀ ਕਾਂਗਰਸੀ ਲੀਡਰ ਆ, ਉਹ ਬਿਹਾਰੀਆਂ ਨੂੰ ਕੱਢ ਰਿਹਾ ਉੱਥੋਂ ਬਾਹਰ।
ਕੀਤੀ ਤੁਹਾਨੂੰ ਭਜਾਉਣ ਨੂੰ।
ਹਾਲਾਂਕਿ ਮੈਂ ਕੋਈ ਲਫ਼ਜ਼ ਨਹੀਂ ਵਰਤੇ ਸੀਗੇ, ਪਰ ਉਹ ਭੁੱਲ ਗਏ ਕਿ ਉਹਨਾਂ ਦੀ ਸਟੇਟ ਵਿੱਚ ਬਾਹਰੋਂ ਕੋਈ ਨਹੀਂ ਜਾ ਸਕਦਾ, ਇਕੱਲਾ ਬਾਹਰੋਂ ਨਹੀਂ ਜਾ ਸਕਦਾ, ਉਹ ਤਾਂ ਡਿਪੋਰਟ ਕਰ ਰਹੇ ਨੇ ਸਿੱਖਾਂ ਨੂੰ। ਤੇ ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇਹਨੂੰ ਠੰਡੇ ਬਸਤੇ 'ਚ ਕਿਉਂ ਪਾ ਰਹੀ ਹੈ। ਕਿ
ਤੁਹਾਡੀ ਪਾਰਟੀ ਕਿਹੜਾ ਸਾਥ ਦੇ ਰਹੀ ਹੈ? ਤੁਹਾਡੀ ਪਾਰਟੀ ਵੀ ਖੁੱਲ੍ਹ ਕੇ ਨਹੀਂ ਆ ਰਹੀ ਇਹਦੇ 'ਚ।
ਮੈਂ ਆਪਣੀ ਪਾਰਟੀ ਤੇ ਵੀ ਆਉਣਾ। ਪਹਿਲਾਂ ਆਮ ਆਦਮੀ ਪਾਰਟੀ ਦਾ ਲੱਗਦਾ ਮੈਨੂੰ ਕਿ ਕੇਜਰੀਵਾਲ ਦੀ ਜਿਹੜੀ ਲੀਡਰਸ਼ਿਪ ਦਿੱਲੀ ਦੀ ਹੈ, ਉਹਨਾਂ ਨੂੰ ਐਂ ਲੱਗਦਾ ਹੋਣਾ ਕਿ ਜਿੰਨੇ ਪੰਜਾਬ ਦੇ ਵਿੱਚ ਆਬਾਦੀ ਦਾ ਸੰਤੁਲਨ ਅਗਰ ਗੈਰ ਪੰਜਾਬੀਆਂ ਦੇ ਹੱਕ ਵਿੱਚ ਜਾ ਰਿਹਾ ਤਾਂ ਜਾ ਲੈਣ ਦਿਓ। ਜਿਹੜੇ ਬੰਦੇ ਕੁਛ ਉੱਦਾਂ ਅਪੋਜ਼ ਕਰਦੇ ਨੇ, ਉਹ ਗੈਰ ਪ੍ਰਵਾਸੀਆਂ ਦੀ ਵੋਟਾਂ ਤੋਂ ਡਰਦੇ ਨੇ, ਕਿਉਂਕਿ ਵੱਡੇ ਸ਼ਹਿਰਾਂ ਦੇ ਵਿੱਚ ਬਹੁਤ ਵੱਡੀ ਆਬਾਦੀ ਸੈਟਲ ਹੋ ਚੁੱਕੀ, ਪਿੰਡਾਂ ਤੱਕ ਵੀ ਆਬਾਦੀ ਪਹੁੰਚ ਚੁੱਕੀ ਹੈ। ਸਰਪੰਚਾਂ 'ਚ ਤੁਸੀਂ ਦੇਖ ਲਿਆ, ਜਗਤਪੁਰੇ ਦੇਖ ਲਿਆ ਤੁਸੀਂ ਕਿ ਓਰੀਜਨਲ ਬੰਦਿਆਂ ਦੀ ਵੋਟ 800 ਤੇ ਉਹਨਾਂ ਦੀ 8000। ਸਾਡੀ ਜਿਹੜੀ ਓਰੀਜਨਲ ਆਬਾਦੀ ਪੰਜਾਬ ਦੀ, ਇਹ ਤਕਰੀਬਨ 2.75 ਕਰੋੜ ਆ। 2.75 ਕਰੋੜ ਚੋਂ ਸਮਝ ਲਓ 75 ਤੋਂ 80 ਲੱਖ ਆਦਮੀ ਪੰਜਾਬ ਦਾ ਵਿਦੇਸ਼ਾਂ ਜਾ ਚੁੱਕਾ ਵਾ। ਉਹਨਾਂ ਦੀ ਜਗ੍ਹਾ ਦੇ ਉੱਤੇ ਇੱਥੇ ਪੰਜਾਬ ਦੇ ਵਿੱਚ ਬਿਨਾਂ ਕਿਸੇ ਸ਼ਰਤ ਤੋਂ ਰੈਂਡਮਲੀ, ਕੋਈ ਪਤਾ ਨਹੀਂ ਕਿ ਕੌਣ ਕਿੱਥੇ ਕਿਹੜੇ ਸ਼ਹਿਰ 'ਚ ਵਸ ਕੇ ਆਣ ਕੇ ਉਹ ਇੱਥੇ ਬਹਿ ਗਏ ਨੇ।
ਸਰਦਾਰ ਸੁਖਪਾਲ ਸਿੰਘ ਖਹਿਰਾ ਵੱਲੋਂ ਬੀਤੇ ਦਿਨੀ ਲਗਾਤਾਰ ਇੱਕ ਮੁੱਦੇ ਦੇ ਉੱਤੇ ਗੱਲ ਕੀਤੀ ਜਾ ਰਹੀ ਹੈ, ਜਿਹਦੇ ਤੇ ਉਹ ਪ੍ਰਾਈਵੇਟ ਬਿੱਲ ਵੀ ਲੈ ਕੇ ਆਏ। ਜਿਹੜੇ ਪ੍ਰਵਾਸੀ ਜਿਹੜੇ ਲੋਕ ਆ, ਉਹਨਾਂ ਦੇ ਪੰਜਾਬ ਵਿੱਚ ਜ਼ਮੀਨ ਖਰੀਦਣ ਤੇ ਉਹਨਾਂ ਦੇ ਇੱਥੇ ਦੇ ਜਿਹੜੇ ਨਾਗਰਿਕ ਬਣਾਉਣ ਤੇ ਜਿਹੜੀ ਹੈ ਮਤਲਬ ਰੋਕ ਲੱਗਣ ਤੇ ਉਹ ਲਗਾਤਾਰ ਉਹ ਇਹ ਗੱਲ ਤੇ ਚਰਚਾ ਵੀ ਕਰ ਰਹੇ ਆ। ਕੱਲ ਪ੍ਰੈਸ ਕਾਨਫਰੰਸ ਵੀ ਕੀਤੀ, ਅੱਜ ਫਿਰ ਗੱਲਬਾਤ ਕਰਦੇ ਹਾਂ। ਪਹਿਲਾਂ ਵੀ ਕੁਝ ਗੱਲਾਂ ਬਾਤਾਂ ਤੇ ਹੋਈਆਂ ਤੇ ਨਾਲ ਹੀ ਗੱਲਬਾਤ ਕਰਾਂਗੇ ਅੱਜ ਦੇ ਤਾਜ਼ਾ ਮੁੱਦੇ ਤੇ, ਜਿਹੜਾ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਪੁਰਾਣੀ ਕੈਬਨਿਟ ਤੇ ਜਿਹੜੀ ਅਕਾਲ ਤਖਤ ਸਾਹਿਬ ਵਿਖੇ ਤਲਬ ਕੀਤਾ ਹੋਇਆ ਤੇ ਲਗਾਤਾਰ ਜਥੇਦਾਰ ਸਾਹਿਬਾਨ ਉਹਨਾਂ ਨੂੰ ਤਾੜ ਵੀ ਰਹੇ ਆ ਤੇ ਉਹਨਾਂ ਨੇ ਉਦਾਹਰਨਾਂ ਦੇ ਕੇ ਉਹਨਾਂ ਨੂੰ ਸਮਝਾਇਆ ਵੀ ਹੈ ਤੇ ਨਾਲ ਹੀ ਸੁਖਬੀਰ ਸਿੰਘ ਬਾਦਲ ਨੇ ਜੋ ਕਬੂਲਨਾਮੇ ਜਿਹੜੇ ਜਿਹੜੇ ਜਥੇਦਾਰ ਸਾਹਿਬਾਨਾਂ ਨੇ ਸਵਾਲ ਕੀਤੇ ਉਹਨਾਂ ਨੂੰ ਕਬੂਲ ਕੀਤਾ, ਆਪਣੀਆਂ ਗਲਤੀਆਂ ਨੂੰ ਮੰਨਿਆ। ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਫੈਸਲਾ ਹਾਲੇ ਆਹ ਖਬਰ ਤੱਕ ਬਾਕੀ ਹੈ, ਪਰ ਗੱਲਬਾਤ ਜੇ ਫੈਸਲੇ ਹੁਣ ਦੌਰਾਨ, ਗੱਲਬਾਤ ਦੌਰਾਨ ਜੇ ਫੈਸਲਾ ਹੋਗਾ ਤਾਂ ਉਹ ਤੇ ਵੀ ਸਵਾਲ ਜ਼ਰੂਰ ਲਵਾਂਗੇ। ਪਹਿਲਾਂ ਸਵਾਗਤ ਕਰ ਲਈਏ। ਖਹਿਰਾ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, thank you.
ਠੀਕ ਹੋ ਜੀ?
ਚੜ੍ਹਦੀ ਕਲਾ ਜੀ।
ਖਹਿਰਾ ਸਾਹਿਬ, ਸਭ ਤੋਂ ਪਹਿਲਾਂ ਤੁਸੀਂ ਕੱਲ ਪੀਸੀ ਵੀ ਕੀਤੀ, ਕੀ ਕਾਰਨ ਬਣਿਆ? ਮਤਲਬ ਤੁਸੀਂ ਲਗਾਤਾਰ ਮੁੱਦਾ ਚੱਕ ਰਹੇ ਹੋ, ਕੱਲ ਪ੍ਰੈਸ ਕਾਨਫਰੰਸ ਕਰਕੇ ਕੀ ਕਾਰਨ ਬਣਿਆ ਕਿ ਤੁਹਾਨੂੰ ਇਹ ਮੁੱਦਾ ਫਿਰ ਲੈ ਕੇ ਆਉਣਾ ਪਿਆ?
ਉਹਦੇ 'ਚ ਥੋੜੇ ਨਵੇਂ ਤੱਥ ਆਏ ਸੀਗੇ, ਕਿਉਂਕਿ ਜਿਹੜਾ ਮੈਂ ਪ੍ਰਾਈਵੇਟ ਮੈਂਬਰ ਬਿੱਲ ਦਿੱਤਾ ਸੀਗਾ, ਸਪੀਕਰ ਪੰਜਾਬ ਵਿਧਾਨ ਸਭਾ ਨੂੰ ਜ਼ਾਤੀ ਤੌਰ ਤੇ ਮਿਲ ਕੇ ਜਨਵਰੀ 23 2023 ਨੂੰ, ਹੁਣ ਅਗਲੇ ਸਾਲ ਆ ਜਨਵਰੀ 2 ਸਾਲ ਹੋ ਜਾਣੇ ਨੇ।
ਜੀ।
ਉਹਨਾਂ ਨੇ ਕੀ ਕੀਤਾ ਕਿ ਇਸ ਬਿੱਲ ਨੂੰ ਠੰਡੇ ਬਸਤੇ 'ਚ ਪਾਉਣ ਵਾਸਤੇ, ਉਹ ਆ ਮੇਰੇ ਕੋਲ ਲੈਟਰਸ ਹੈਗੀਆਂ ਨੇ, ਉਹਨਾਂ ਨੇ ਮੈਨੂੰ ਦੋ ਚਿੱਠੀਆਂ ਲਿਖੀਆਂ ਨੇ। ਉਹਦਾ ਵੇਰਵਾ ਮੈਨੂੰ ਭੇਜਿਆ ਕਿ ਤੁਹਾਡਾ ਜਿਹੜਾ ਬਿੱਲ ਆ ਉਹ ਅਸੀਂ ਰੈਵਨਿਊ ਡਿਪਾਰਟਮੈਂਟ, ਰੀਹੈਬਿਲਿਟੇਸ਼ਨ ਤੇ ਡਿਜ਼ਾਸਟਰ ਮੈਨੇਜਮੈਂਟ ਮਹਿਕਮੇ ਨੂੰ, ਮਾਲ ਮਹਿਕਮੇ ਨੂੰ ਦਿੱਤਾ ਤਾਂ ਕਿ ਇਹਦੇ ਤੇ ਪਤਾ ਲੱਗੇ ਕਿ ਕੋਈ ਆਰਥਿਕ ਪੱਖ ਤੋਂ ਤਾਂ ਨਹੀਂ ਕੋਈ ਇਹਦੇ 'ਚ ਕੋਈ ਵਜ੍ਹਾ ਬਣਦੀ।
ਜੀ,
ਤਾਂ ਮੈਂ ਕੱਲ ਇੱਕ ਜਿਹੜੀ ਪ੍ਰੈਸ ਕਾਨਫਰੰਸ ਕੀਤੀ, ਉਹਦੇ 'ਚ ਮੈਂ ਜਨਤਕ ਤੌਰ ਤੇ ਸਾਰੀ ਗੱਲ ਸਮਝਾਉਣਾ ਚਾਹੁੰਦਾ, ਤੁਹਾਡੇ ਜ਼ਰੀਏ ਵੀ ਸਮਝਾ ਦਿੰਦਾ ਕਿ ਪਹਿਲੀ ਗੱਲ ਤਾਂ ਇਹਦੇ 'ਚ ਆਰਥਿਕ ਤਾਂ ਨੁਕਸਾਨ ਹੋਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ।
ਜੀ
ਅਗਰ ਅਸੀਂ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਜਾਂ ਉੱਤਰਾਖੰਡ ਦੀ ਤਰਜ਼ ਤੇ ਕੋਈ ਕਾਨੂੰਨ ਬਣਾਵਾਂਗੇ ਤੇ ਜਿਹੜਾ ਵੀ ਪ੍ਰਵਾਸੀ ਜਾਂ ਕੋਈ ਗੈਰ ਪੰਜਾਬੀ ਪੰਜਾਬ ਚ ਆਊਗਾ, ਉਹ ਤੋਂ ਤਾਂ ਆਮਦਨ ਹੋਊ ਪੰਜਾਬ ਨੂੰ। ਹੁਣ ਹਿਮਾਚਲ ਵਿੱਚ ਕੋਈ ਜਾ ਕੇ ਜ਼ਮੀਨ ਲੈਂਦਾ, ਕੋਈ ਇੰਡਸਟਰੀ ਲਾਉਂਦਾ, ਉਹ ਤਾਂ ਰੈਵਨਿਊ ਜਨਰੇਟ ਹੋ ਰਹੀ ਹੈ। ਪਹਿਲਾਂ ਤਾਂ ਉਹਨਾਂ ਦਾ ਨੁਕਤਾ ਇਹੀ ਗਲਤ ਹੋ ਗਿਆ ਉੱਥੋਂ। ਇੱਕ ਉਹਨਾਂ ਨੂੰ ਮੈਂ ਦੁਬਾਰਾ ਚਿੱਠੀ ਲਿਖੀ ਹੈ ਔਰ ਮੇਰਾ ਮੰਨਣਾ ਇਹ ਆ ਕਿ ਇਹ ਬਿੱਲ ਇੰਨਾ ਕੁ ਜ਼ਿਆਦਾ ਜ਼ਰੂਰੀ ਆ ਕਿਉਂਕਿ ਅਦਰਵਾਈਜ਼ ਸਾਡੀ ਆਇਡੈਂਟੀਟੀ, ਸਾਡੀ ਐਗਜ਼ਿਸਟੈਂਸ, ਸਾਡੀ ਹੋਂਦ, ਸਾਡੀ ਭਾਸ਼ਾ, ਸਾਡੇ ਸਮਾਜਿਕ ਤੇ ਧਾਰਮਿਕ ਰੀਤੀ ਰਿਵਾਜ, ਇਹ ਸਾਰੇ ਖਤਰੇ 'ਚ ਪੈਂਦੇ ਜਾਂਦੇ ਨੇ। ਔਰ ਮੈਂ ਇਹ ਹਿਮਾਚਲ ਪ੍ਰਦੇਸ਼ ਦਾ ਵੇਰਵਾ ਇਸ ਕਰਕੇ ਦਿੱਤਾ ਕਿਉਂਕਿ ਉੱਥੇ ਇਹ ਕਾਨੂੰਨ 1972 ਦਾ, ਉਸ ਵਕਤ ਦੇ ਚੀਫ ਮਿਨਿਸਟਰ ਕਾਂਗਰਸ ਦੇ ਸੀਗੇ ਡਾਕਟਰ YS Parmar, ਉਹਨਾਂ ਨੇ ਕਾਨੂੰਨ ਲਿਆ ਕੇ ਤੇ ਹਿਮਾਚਲ ਨੂੰ ਬਚਾ ਲਿਆ ਜੀ। ਵਰਨਾ ਉਹ ਛੋਟੀ ਜਿਹੀ ਸਟੇਟ ਸੀਗੀ, ਛੋਟੇ ਛੋਟੇ ਬਾਗਬਾਨ ਸੀ 5-7 ਵਿੱਘਿਆਂ ਵਾਲੇ, ਜਿਹੜੇ ਅਮੀਰ ਉੱਥੇ ਘੁੰਮਣ ਜਾਂਦੇ ਨੇ, ਉਹਨਾਂ ਨੇ ਸਾਰੇ ਬਾਗ ਖਰੀਦ ਲੈਣੇ ਸੀ ਤੇ ਉਹਨਾਂ ਨੂੰ ਉੱਥੇ ਨੌਕਰ ਬਣਾ ਲੈਣਾ ਸੀਗਾ। ਇਸ ਕਰਕੇ ਉਹਨਾਂ ਨੇ ਜਿਹੜਾ ਕਾਨੂੰਨ ਬਣਾਇਆ, ਮੈਂ ਉਹਦਾ ਵੇਰਵਾ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੂੰ ਦਿੱਤਾ। ਹੁਣ ਤਾਂ ਖੈਰ ਕਾਨੂੰਨ ਬੀਜੇਪੀ ਦੀ ਤਾਜ਼ਾ ਲੇਟੈਸਟ ਉੱਤਰਾਖੰਡ ਸਟੇਟ ਨੇ ਵੀ ਬਣਾਤਾ ਮਾਰਚ ਮਹੀਨੇ ਵਿੱਚ ਕਿ ਉੱਥੇ ਵੀ ਕੋਈ ਬਾਹਰਲਾ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਉੱਥੇ ਕੋਈ ਜ਼ਮੀਨ ਜਾਂ ਵੋਟਰ ਜਾਂ ਸਰਕਾਰੀ ਨੌਕਰੀ ਨਹੀਂ ਲੈ ਸਕਦਾ। ਮੈਂ ਫਿਰ ਤੁਹਾਡੇ ਸਾਹਮਣੇ ਕਹਿਣਾ ਚਾਹੁੰਦਾ ਕਿ ਮੈਂ ਕਿਸੇ ਦੇ ਖਿਲਾਫ ਨਹੀਂਗਾ। ਬਾਹਰਲੇ ਬੰਦੇ ਕੋਈ ਪੰਜਾਬ ਵਿੱਚ ਸੈਟਲ ਹੋਣਾ ਚਾਹੁੰਦੇ ਆ, ਅਗਰ ਸਾਡੇ ਕੋਲ ਕੋਈ ਲਾਅ ਹੋਵੇਗਾ, ਉਹ ਸ਼ਰਤਾਂ ਪੂਰੀਆਂ ਕਰਕੇ ਇੱਥੇ ਵਸ ਵੀ ਸਕਦੇ ਨੇ, ਇੰਡਸਟਰੀ ਵੀ ਲਾ ਸਕਦੇ ਨੇ, ਸਰਕਾਰੀ ਨੌਕਰੀਆਂ ਵੀ ਲੈ ਸਕਦੇ। ਜਦ ਤੱਕ ਸਾਡੇ ਕੋਲ ਕਾਨੂੰਨ ਨਹੀਂਗਾ, ਉਹਦੇ 'ਚ ਕੀ ਹੋ ਰਿਹਾ ਕਿ ਤੜਾ ਤੜ ਲੱਖਾਂ ਦੀ ਤਾਦਾਦ ਵਿੱਚ ਲੋਕ ਗੈਰ ਪੰਜਾਬੀ ਪੰਜਾਬ 'ਚ ਆ ਗਏ ਔਰ ਇਹਦਾ ਸਾਡੀ ਡੈਮੋਗ੍ਰਾਫੀ ਤੇ, ਸਾਡੇ ਆਬਾਦੀ ਦੇ ਸੰਤੁਲਨ ਤੇ ਫਰਕ ਪੈ ਰਿਹਾ, ਕਿਉਂਕਿ ਸਾਡੀ ਜਿਹੜੀ ਓਰੀਜਨਲ ਆਬਾਦੀ ਪੰਜਾਬ ਦੀ ਇਹ ਤਕਰੀਬਨ 2.75 ਕਰੋੜ ਆ। 2.75 ਕਰੋੜ ਚੋਂ ਸਮਝ ਲਓ 75 ਤੋਂ 80 ਲੱਖ ਆਦਮੀ ਪੰਜਾਬ ਦਾ ਵਿਦੇਸ਼ਾਂ ਜਾ ਚੁੱਕਾ ਵਾ, ਠੀਕ ਹੈ। ਉਹਨਾਂ ਦੀ ਜਗ੍ਹਾ ਦੇ ਉੱਤੇ ਇੱਥੇ ਪੰਜਾਬ ਦੇ ਵਿੱਚ ਬਿਨਾਂ ਕਿਸੇ ਸ਼ਰਤ ਤੋਂ ਰੈਂਡਮਲੀ, ਕੋਈ ਪਤਾ ਨਹੀਂ ਕਿ ਕੌਣ ਕਿੱਥੇ ਕਿਹੜੇ ਸ਼ਹਿਰ 'ਚ ਵਸ ਗਿਆ ਆਣ ਕੇ, ਉਹ ਇੱਥੇ ਬਹਿ ਗਏ ਨੇ। ਔਰ ਸਾਡੇ ਜਿਹੜੇ ਸਿਆਸਤਦਾਨ ਨੇ, ਭਗਵੰਤ ਮਾਨ ਦਾ ਮੈਂ ਇੱਕ ਦਿਨ ਸਟੇਟਮੈਂਟ ਸੁਣੀ, ਉਹ ਕਹਿੰਦਾ ਜੀ ਕਿ ਸਾਡੇ ਬੱਚੇ ਵੀ ਬਾਹਰ ਵਿਦੇਸ਼ਾਂ ਜਾ ਰਹੇ।
ਬਿਲਕੁਲ।
ਮੈਂ ਇਹੀ ਉਹਨਾਂ ਨੂੰ ਤੱਥ ਸਮਝਾਉਣਾ ਚਾਹੁੰਦਾ ਵਾਂ, ਇਹੀ ਨੁਕਤਾ ਕਿ ਸਾਡੇ ਬੱਚੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਦੋਂ ਜਾਂਦੇ ਨੇ, ਪੂਰੀਆਂ ਸ਼ਰਤਾਂ ਪੂਰੀਆਂ ਕਰਾਉਂਦੇ ਨੇ ਉੱਥੇ, ਸ਼ਰਤ ਤਾਂ ਵੀਜ਼ਾ ਵੀ ਹੈ, ਪਾਸਪੋਰਟ ਵੀ ਹੈ, PR ਵੀ ਹੈ, ਵਰਕ ਪਰਮਿਟ ਵੀ ਹੈ, ਨਾਲ ਉਹ 40-50 ਲੱਖ ਰੁਪਇਆ ਫੀਸ ਲੈਂਦੇ ਨੇ। ਤੇ ਇਹੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਕਿਸੇ ਦੇ ਖਿਲਾਫ ਨਹੀਂ, ਬਾਹਰੋਂ ਜਿਹੜਾ ਮਰਜ਼ੀ ਆਣ ਕੇ ਪੰਜਾਬ ਚ ਆਵੇ, ਪਰ ਉਹ ਸ਼ਰਤਾਂ ਪੂਰੀਆਂ ਕਰਕੇ ਆਉਣ। ਔਰ ਇਹ ਕਾਨੂੰਨ ਹੁਣ ਗੁਜਰਾਤ ਵਿੱਚ ਵੀ ਹੈ, ਇਹ ਰਾਜਸਥਾਨ ਵਿੱਚ ਵੀ ਹੈ, ਤਾਂ ਮੈਂ ਗਲਤ ਕੀ ਕਹਿ ਰਿਹਾ ਵਾਂ? ਅੱਛਾ, ਅਗਲਾ ਨੁਕਤਾ ਇਹਦੇ 'ਚ ਇਹ ਆ ਕਿ ਕੈਨੇਡਾ ਤੇ ਅਮਰੀਕਾ ਦੀ ਓਰੀਜਨਲ ਪੋਪੂਲੇਸ਼ਨ ਨਹੀਂ ਸ਼ਿਫਟ ਹੋ ਰਹੀ, ਉਹ ਉੱਥੇ ਹੀ ਨੇ। ਆਸਟ੍ਰੇਲੀਆ, ਕੈਨੇਡਾ, ਅਮਰੀਕਾ ਕੋਲ ਬਹੁਤ ਵੱਡੇ ਰਕਬੇ ਨੇ, ਉਹਨਾਂ ਨੂੰ ਵਰਕਫੋਰਸ ਚਾਹੀਦੀ ਕੰਮ ਕਰਨ ਵਾਸਤੇ, ਉਹ ਜਿੰਨੀ ਉਹਨਾਂ ਨੂੰ ਚਾਹੀਦੀ ਲੈ ਲੈਂਦੇ, ਮੁੜ ਕੇ ਬੰਦ ਕਰ ਦਿੰਦੇ। ਹੁਣ ਤੁਸੀਂ ਦੇਖੋ ਅਮਰੀਕਾ ਤੇ ਕੈਨੇਡਾ ਨੇ, ਈਵਨ ਆਸਟ੍ਰੇਲੀਆ ਨੇ ਇਮੀਗ੍ਰੇਸ਼ਨ ਲਾਜ਼ ਬਹੁਤ ਸਟ੍ਰਿਕਟ ਕਰਤੇ ਆ। ਉਹਨਾਂ ਨੇ ਸਟੂਡੈਂਟ ਵੀਜ਼ਾ ਵਗੈਰਾ ਸਾਰਾ ਤਕਰੀਬਨ ਪਾਬੰਦੀ ਲਾ ਦਿੱਤੀ। ਬਲਕਿ ਅਮਰੀਕਾ ਦੀ ਤਾਂ ਇਲੈਕਸ਼ਨ ਹੀ ਇਸ ਨੁਕਤੇ ਤੇ ਲੜੀ ਗਈ ਆ। ਡੋਨਲਡ ਟਰੰਪ ਦਾ ਇੱਕ ਇਲੈਕਸ਼ਨ ਪ੍ਰੋਮਿਸ ਸੀਗਾ ਕਿ ਜੇ ਤੁਸੀਂ ਮੈਨੂੰ ਵੋਟ ਪਾਓਗੇ ਤਾਂ ਮੈਂ ਬਾਹਰੋਂ ਆਉਂਦੇ ਲੋਕਾਂ ਨੂੰ ਰੋਕੂੰਗਾ, ਕਿਉਂਕਿ ਉੱਥੋਂ ਦੀ ਵਸੋਂ ਵੀ ਮਹਿਸੂਸ ਕਰਦੀ ਹੋਣੀ ਕਿ ਸਾਡੀ ਭਾਸ਼ਾ ਖਰਾਬ ਹੋ ਰਹੀ, ਸਾਡਾ ਕਲਚਰ ਖਰਾਬ ਹੋ ਰਿਹਾ, ਸਾਡੀ ਐਗਜ਼ਿਸਟੈਂਸ ਨੂੰ ਖਤਰਾ ਵਾ। ਬਿਲਕੁਲ ਇਸ ਤਰਜ਼ ਤੇ ਮੈਂ ਪੰਜਾਬ ਦੇ ਵਿੱਚ ਕਰ ਰਿਹਾ ਵਾਂ। ਜਿਹੜੇ ਪੋਲੀਟੀਸ਼ੀਅਨ ਇਹਨੂੰ ਬਿਨਾਂ ਸਮਝੇ ਜਾਂ ਪ੍ਰਵਾਸੀਆਂ ਦੀ ਵੋਟ ਤੋਂ ਡਰਦੇ ਇਹਦਾ ਵਿਰੋਧ ਕਰ ਰਹੇ ਨੇ, ਉਹ ਸਰਾਸਰ ਗਲਤ ਨੇ, ਉਹ ਪੰਜਾਬ ਨੂੰ ਡਿਸਸਰਵਿਸ ਕਰ ਰਹੇ ਨੇ।
ਖਹਿਰਾ ਸਾਹਿਬ, ਇੱਥੇ ਇੱਕ ਗੱਲ ਇਹ ਵੀ ਹੈ, ਮਤਲਬ ਲੋਕ ਇੱਥੇ ਚਰਚਾ ਇਹ ਵੀ ਛੇੜਦੇ, ਤੁਸੀਂ ਮੁੱਦਾ ਉਠਾਉਂਦੇ ਹੋ ਜਾਂ ਤੁਸੀਂ ਇੱਕ ਬਿੱਲ ਦੇ ਰੂਪ 'ਚ, ਇੱਕ ਸੰਵਿਧਾਨ ਦੇ ਰੂਪ ਦੇ ਵਿੱਚ ਇਹਨੂੰ ਲੈ ਕੇ ਆਉਣਾ ਚਾਹੁੰਦੇ, ਪਰ ਕਈ ਵਾਰ ਇਹਦੀ ਚਰਚਾ ਹੋਰ ਚੱਲ ਪੈਂਦੀ ਹੈ। ਜਿਵੇਂ ਪਿੱਛੇ ਮੋਹਾਲੀ ਦੇ ਵਿੱਚ ਇੱਕ ਕਤਲ ਹੋਏ ਸੀਗੇ, ਉਹ ਤੋਂ ਬਾਅਦ ਦੋ ਕਤਲ ਹੋਏ ਸੀ, ਉਸ ਤੋਂ ਬਾਅਦ ਇਹ ਚਰਚਾ ਚੱਲੀ, ਇੱਕ ਮੁਹਿੰਮ ਹੀ ਚੱਲ ਪਈ ਕਿ ਭਈਏ ਭਜਾਓ ਪੰਜਾਬ ਬਚਾਓ।
ਹਾਂਜੀ ਹਾਂਜੀ, ਦੋ।
ਕੀ ਲੱਗਦਾ ਕਿ ਤੁਸੀਂ ਵੀ ਉਹ ਪੈਰ 'ਚ ਪੈਰ ਧਰ ਰਹੇ ਹੋ ਜਾਂ ਤੁਹਾਡੀ ਵੱਖਰੀ ਹੈ?
ਨਹੀਂ ਨਹੀਂ, ਮੈਂ ਇਸ ਭਾਸ਼ਾ 'ਚ ਵੀ ਨਹੀਂ ਬਲੀਵ ਕਰਦਾ, ਕਿਉਂਕਿ ਅਲਟੀਮੇਟਲੀ let's ਪ੍ਰਜ਼ਿਊਮ ਕਿ ਉਹ ਸਾਡੇ ਦੇਸ਼ ਦੇ ਬੰਦੇ ਨੇ।
ਜੀ।
ਔਰ ਜਿੱਥੋਂ ਤੱਕ ਸਾਡੇ ਪੰਜਾਬ ਦੇ ਵਿੱਚ 40-50 ਸਾਲ ਤੋਂ ਇਹ ਜਿਹੜੇ ਗੈਰ ਪੰਜਾਬੀ ਝੋਨੇ ਦੀ ਫਸਲ ਵੱਢਣ ਤੇ ਬੀਜਣ ਆਉਂਦੇ ਨੇ, ਪੈਸੇ ਕਮਾਉਂਦੇ ਨੇ, ਵਾਪਸ ਚਲੇ ਜਾਂਦੇ ਨੇ, ਸਾਨੂੰ ਕੋਈ ਇਤਰਾਜ਼ ਨਹੀਂਗਾ। ਅਗਰ ਕਿਸੇ ਨੇ ਟੈਂਪਰੇਰੀ ਤੌਰ ਤੇ ਕੋਈ ਕਮਾਈ ਕਰਨੀ, ਪੰਜਾਬ ਤੇ ਦਰਵਾਜ਼ੇ ਖੁੱਲੇ ਨੇ, ਪਰ ਜੇ ਤੁਸੀਂ ਸੈਟਲ ਹੋਣਾ ਫਿਰ ਤਾਂ ਕੋਈ ਯਾਰ ਕਾਨੂੰਨ ਚਾਹੀਦਾ ਨਾ। ਮੈਂ ਉਹ ਭਾਸ਼ਾ ਦੇ ਵਿੱਚ ਨਾ ਜਾ ਕੇ ਮੈਂ ਲੈਜਿਟੀਮੇਟ ਲੜਾਈ ਲੜ ਰਿਹਾ ਵਾਂ, ਔਰ ਇਹਦਾ ਸਿੱਧਾ ਅਸਰ ਇੱਕ ਨੌਕਰੀਆਂ ਤੇ ਆ। ਹੁਣ ਦੇਖੋ ਨਾ, ਪੰਜਾਬ ਦੇ ਵਿੱਚ ਭਗਵੰਤ ਮਾਨ ਕਹਿ ਰਿਹਾ ਕਿ ਮੈਂ 40-50 ਹਜ਼ਾਰ ਨੌਕਰੀ ਦਿੱਤੀ। ਤੁਹਾਡੇ ਮਾਧਿਅਮ ਮੈਂ ਉਹਨੂੰ ਚੁਣੌਤੀ ਦੇਣਾ ਚਾਹੁੰਦਾ, ਇੱਕ ਵਾਈਟ ਪੇਪਰ ਇਸ਼ੂ ਕਰ, ਤੂੰ ਸਾਰਾ ਵੇਰਵਾ ਦੇ ਕਿ ਆ ਇੰਨੀਆਂ ਨੌਕਰੀਆਂ ਦਿੱਤੀਆਂ ਨੇ, ਇੰਨੇ ਬੰਦੇ ਪੰਜਾਬ ਦੇ ਰਹਿਣ ਵਾਲੇ ਨੇ ਤੇ ਇੰਨੇ ਬੰਦੇ ਪੰਜਾਬ ਤੋਂ ਬਾਹਰ ਦੇ ਰਹਿਣ ਵਾਲੇ ਨੇ। ਆਪੇ ਪਤਾ ਲੱਗ ਜੂ ਲੋਕਾਂ ਨੂੰ ਕਿ ਸਾਡੇ ਕੀ ਅਸਰ ਪੈ ਰਿਹਾ। ਅੱਛਾ, ਦਲਿਤ ਆਬਾਦੀ ਨੂੰ ਸਭ ਤੋਂ ਵੱਡਾ ਖਤਰਾ ਹੈ, ਸਾਡੇ ਨਾਲੋਂ ਵੀ ਜ਼ਿਆਦਾ ਖਤਰਾ ਐਸਸੀ ਭਾਈਚਾਰੇ ਨੂੰ, ਕਿਉਂਕਿ ਜਿੰਨੀ ਵੀ ਗੈਰ ਪੰਜਾਬੀਆਂ ਦੀ ਆਬਾਦੀ ਆ ਰਹੀ, 90% ਉਹ ਐਸਸੀ ਵਰਗ ਦੇ ਲੋਕ ਆ ਰਹੇ ਨੇ। ਗਰੀਬ ਤਬਕੇ ਨੇ ਆਉਣਾ ਨਾ ਪੰਜਾਬ ਦੇ ਵਿੱਚ ਆਪਣੀ ਚੰਗਾ ਰੋਜ਼ੀ ਰੋਟੀ ਆ ਭਵਿੱਖ ਬਣਾਉਣਾ, ਤਾਂ ਜਿੰਨਾ ਰਿਜ਼ਰਵੇਸ਼ਨ ਆ ਰਾਖਵਾਂ ਕਰਨ ਜਿਹੜਾ ਪੰਜਾਬ ਦੇ ਦਲਿਤਾਂ ਨੂੰ ਬੱਚਿਆਂ ਨੂੰ ਮਿਲਣਾ ਸੀਗਾ, ਉਹ ਹੁਣ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਪੰਜਾਬ 'ਚ ਹੀ ਰਹਿ ਰਹੇ ਨੇ।
ਰੋਜੀ ਰੋਟੀ ਲਈ।
ਸਾਡੇ ਤਾਂ ਦੁਆਬੇ ਵਿੱਚ 35-40% ਆਬਾਦੀ ਜਿਹੜੀ ਸਰਕਾਰੀ ਸਕੂਲਾਂ 'ਚ ਪੜ੍ਹ ਰਹੀ, ਉਹ ਸਾਰੇ ਗੈਰ ਪੰਜਾਬੀਆਂ ਦੀ ਹੈ, ਤੇ ਇਹਨਾਂ ਦੀਆਂ ਸਰਕਾਰੀ ਨੌਕਰੀਆਂ ਦੇ ਉੱਤੇ ਹਾਵੀ ਹੋਣਗੇ। ਜਨਰਲ ਨੂੰ ਤਾਂ ਪਹਿਲਾਂ ਹੀ ਨੌਕਰੀ ਘੱਟ ਮਿਲਦੀ ਹੈ, ਇਹਨਾਂ ਦਾ ਤਾਂ 1/4 ਰਿਜ਼ਰਵੇਸ਼ਨ ਹੈ ਨਾ 25%, ਤਾਂ ਇਹਨਾਂ ਦੀ ਨੌਕਰੀਆਂ ਤੇ ਡਾਕਾ ਵੱਜਣਾ ਵਾ।
ਹੂੰ ਹੂੰ
ਮੈਂ ਤਾਂ ਬਲਕਿ ਸਗੋਂ ਦਲਿਤ ਲੀਡਰਾਂ ਨੂੰ ਮਿਲਣਾ ਚਾਹੁੰਦਾ ਵਾਂ ਔਰ ਉਹਨਾਂ ਨੂੰ ਐਜੂਕੇਟ ਕਰਨਾ ਚਾਹੁੰਦਾ ਕਿ ਇਹ ਤਾਂ ਤੁਹਾਡੇ ਲਈ ਬਹੁਤ ਜ਼ਿਆਦਾ, ਸਾਡੇ ਤੋਂ ਵੀ ਜ਼ਿਆਦਾ ਖਤਰੇ ਦੀ ਗੱਲ ਹੈਗੀ ਹੈ, ਔਰ ਇਹ ਕਿਸੇ ਇੱਕ ਵਰਗ ਦੀ ਖਤਰੇ ਦੀ ਗੱਲ ਨਹੀਂ ਗੀ, ਇਹ ਬੜਾ ਇੱਕ ਲੌਜੀਕਲ ਪੁਆਇੰਟ ਆ।
ਹੂੰ ਹੂੰ
ਕੁਝ ਲੋਕ ਜਿੱਦਾਂ ਤੁਸੀਂ ਕਿਹਾ ਕਿ ਮੈਨੂੰ ਵੀ ਕਹਿ ਦੇਣਗੇ ਜੀ ਇਦਾਂ ਹੀ ਜਿੱਦਾਂ ਉਹ ਭਾਸ਼ਾ ਵਰਤਦੇ, ਮੈਂ ਤਾਂ ਵਰਤਦਾ ਨਹੀਂ ਕਦੀ, ਪਰ ਕਹਿਣਗੇ ਜੀ ਇਹ ਐਂਟੀ ਨੈਸ਼ਨਲ ਹੈ ਜੀ। ਜੇ ਮੈਂ ਐਂਟੀ ਨੈਸ਼ਨਲ ਹਾਂ ਤੇ ਹਿਮਾਚਲ ਪ੍ਰਦੇਸ਼ ਦੀ ਸਰਕਾਰ ਵੀ ਐਂਟੀ ਨੈਸ਼ਨਲ ਹੈ, ਗੁਜਰਾਤ ਦੀ ਸਰਕਾਰ, ਉੱਤਰਾਖੰਡ ਦੀ, ਰਾਜਸਥਾਨ ਦੀ। ਹੁਣ ਗੁਜਰਾਤ ਚ ਆਓ, ਪ੍ਰਾਈਮ ਮਿਨਿਸਟਰ ਸਾਹਿਬ ਨੇ ਮੇਰੇ ਸੰਗਰੂਰ ਦੀ ਇਲੈਕਸ਼ਨ ਜੋ ਲੜਦਾ ਸੀ ਪਾਰਲੀਮੈਂਟ, ਟਿੱਪਣੀ ਕੀਤੀ ਬਿਹਾਰ 'ਚ ਕਿ ਇੱਕ ਬੰਦਾ ਪੰਜਾਬ ਦਾ ਜੀ ਕਾਂਗਰਸੀ ਲੀਡਰ ਆ, ਉਹ ਬਿਹਾਰੀਆਂ ਨੂੰ ਕੱਢ ਰਿਹਾ ਉੱਥੋਂ ਬਾਹਰ।
ਕੀਤੀ ਤੁਹਾਨੂੰ ਭਜਾਉਣ ਨੂੰ। ਹੂੰ
ਹਾਲਾਂਕਿ ਮੈਂ ਕੋਈ ਲਫ਼ਜ਼ ਨਹੀਂ ਵਰਤੇ ਸੀਗੇ, ਪਰ ਉਹ ਭੁੱਲ ਗਏ ਕਿ ਉਹਨਾਂ ਦੀ ਸਟੇਟ ਵਿੱਚ ਬਾਹਰੋਂ ਕੋਈ ਨਹੀਂ ਜਾ ਸਕਦਾ। ਇਕੱਲਾ ਬਾਹਰੋਂ ਨਹੀਂ ਜਾ ਸਕਦਾ, ਉਹ ਤਾਂ ਡਿਪੋਰਟ ਕਰ ਰਹੇ ਨੇ ਸਿੱਖਾਂ ਨੂੰ।
ਹੂੰ
ਕੱਛ ਦੇ ਇਲਾਕੇ ਵਿੱਚ ਜਿਹੜੀ ਲਾਲ ਬਹਾਦਰ ਸ਼ਾਸਤਰੀ ਪ੍ਰਾਈਮ ਮਿਨਿਸਟਰ ਦੇ ਸੱਦੇ ਤੇ ਲੋਕਾਂ ਨੇ ਜ਼ਮੀਨਾਂ ਆਬਾਦ ਕੀਤੀਆਂ, ਤਿੰਨ ਚਾਰ ਪੁਸ਼ਤਾਂ ਲਾਈਆਂ ਆਪਣੀਆਂ। ਜਿੱਦਣ ਜ਼ਮੀਨਾਂ ਆਬਾਦ ਹੋ ਗਈਆਂ, ਉਹਨਾਂ ਦੀ ਮਾਲਕੀਅਤ ਰੱਦ ਕਰਤੀ ਕਲੈਕਟਰ ਨੇ। ਉਹ ਵਿਚਾਰੇ ਗਏ ਅਹਿਮਦਾਬਾਦ ਹਾਈ ਕੋਰਟ, ਉਹਨਾਂ ਨੇ ਬਹਾਲ ਕਰ ਦਿੱਤੀਆਂ। ਗੁਜਰਾਤ ਸਰਕਾਰ ਬੀਜੇਪੀ ਸੁਪਰੀਮ ਕੋਰਟ ਜਾ ਕੇ ਚੁਣੌਤੀ ਦਿੱਤੀ, ਹੁਣ ਸੁਪਰੀਮ ਕੋਰਟ 'ਚ ਕੇਸ ਫਸਿਆ ਹੋਇਆ। ਫਰਜ਼ ਕਰੋ ਸੁਪਰੀਮ ਕੋਰਟ ਉਹਨਾਂ ਨੂੰ ਰਾਹਤ ਨਹੀਂ ਦਿੰਦੀ ਤੇ ਉਹ ਤਾਂ ਹਜ਼ਾਰਾਂ ਸਿੱਖ ਪਰਿਵਾਰ ਜਿਹੜੇ ਨੇ, ਪੰਜਾਬੀ ਪਰਿਵਾਰ, ਉਹ ਤਾਂ ਉੱਥੋਂ ਕੱਢੇ ਜਾਣਗੇ। ਅਸੀਂ ਕੱਢ ਤਾਂ ਨਹੀਂ ਰਹੇ ਕਿਸੇ ਨੂੰ। ਮੈਂ ਤਾਂ ਕਹਿੰਦਾ ਇੱਕ ਲਾਅ ਬਣਾ ਲਓ, ਉਹਦੀ ਕੱਟ ਆਫ ਡੇਟ ਰੱਖ ਲਓ। ਜਿਹੜੇ ਪਹਿਲਾਂ ਆ ਚੁੱਕੇ ਨੇ, ਜਿਹੜੇ ਵੋਟਰ ਬਣ ਗਏ ਨੇ, ਮਾਲਕ ਬਣ ਗਏ, ਪਲੀਜ਼ let them be, ਕੋਈ ਗੱਲ ਨਹੀਂ, ਹੁਣ ਜੋ ਹੈਗੇ ਸਾਡੇ ਨਾਲ ਉਹ ਰਹਿਣਗੇ ਇੱਥੇ। ਪਰ ਜਿਹੜੇ ਗਾਂਹ ਆਉਣਗੇ ਉਹਦੀ ਤਾਂ ਕੋਈ ਮਾੜੀ ਮੋਟੀ ਕੋਈ ਪਾਬੰਦੀ ਲੱਗੇਗੀ, ਕੋਈ ਪੰਜਾਬ ਨੂੰ ਉਹਦਾ ਕੋਈ ਫਾਇਦਾ ਹੋਵੇਗਾ। ਤੇ ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇਹਨੂੰ ਠੰਡੇ ਬਸਤੇ 'ਚ ਕਿਉਂ ਪਾ ਰਹੀ ਹੈ। ਕਿ
ਤੁਹਾਡੀ ਪਾਰਟੀ ਕਿਹੜਾ ਸਾਥ ਦੇ ਰਹੀ ਹੈ? ਤੁਹਾਡੀ ਪਾਰਟੀ ਵੀ ਖੁੱਲ੍ਹ ਕੇ ਨਹੀਂ ਆ ਰਹੀ ਇਹਦੇ ਤੇ।
ਮੈਂ ਆਪਣੀ ਪਾਰਟੀ ਤੇ ਵੀ ਆਉਣਾ। ਪਹਿਲਾਂ ਆਮ ਆਦਮੀ ਪਾਰਟੀ ਦਾ ਲੱਗਦਾ ਮੈਨੂੰ ਕਿ ਕੇਜਰੀਵਾਲ ਦੀ ਜਿਹੜੀ ਲੀਡਰਸ਼ਿਪ ਦਿੱਲੀ ਦੀ ਹੈ, ਉਹਨਾਂ ਨੂੰ ਐਂ ਲੱਗਦਾ ਹੋਣਾ ਕਿ ਜਿੰਨੇ ਪੰਜਾਬ ਦੇ ਵਿੱਚ ਆਬਾਦੀ ਦਾ ਸੰਤੁਲਨ ਅਗਰ ਗੈਰ ਪੰਜਾਬੀਆਂ ਦੇ ਹੱਕ ਵਿੱਚ ਜਾ ਰਿਹਾ ਤਾਂ ਜਾ ਲੈਣ ਦਿਓ। ਕਾਂਗਰਸ ਦੇ ਲੀਡਰਸ, ਦੋ ਕਾਰਨ ਨੇ ਸਾਡੇ ਪੰਜਾਬ ਦੀ ਲੀਡਰਸ਼ਿਪ ਦੇ ਵਿੱਚ ਸਾਰੇ ਪਾਰਟੀਆਂ ਦੇ, ਜਾਂ ਤਾਂ ਉਹ ਇਸ ਮੁੱਦੇ ਨੂੰ ਰਿਸਰਚ ਨਹੀਂ ਕਰ ਰਹੇ। ਜਿੱਦਾਂ ਕਿਸੇ ਨੇ ਕਹਿ ਦਿੱਤਾ ਜੀ ਸਾਡੇ ਬੱਚੇ ਵੀ ਬਾਹਰ ਜਾਂਦੇ ਨੇ, ਹੁਣ ਮੈਂ ਉਹਨਾਂ ਨੂੰ ਪੁੱਛੂੰਗਾ ਮੇਰੇ ਸਾਹਮਣੇ ਬੈਠਣ ਤੇ ਮੈਂ ਕਹੂੰ ਜੀ ਉਹ ਬੱਚੇ ਬਿਨਾਂ ਸ਼ਰਤ ਤੋਂ ਚੱਲ ਜਾਂਦੇ ਨੇ।
ਹੂੰ ਹੂੰ
ਮੈਂ ਇਹ ਥੋੜ੍ਹਾ ਕਹਿੰਦਾ ਕਿ ਇੱਥੇ ਕੰਧ ਲਾ ਦਿਓ ਜਾਂ ਕੰਡੇ ਵਾਲੀ ਤਾਰ ਬਣਾ ਦਿਓ, ਮੈਂ ਤਾਂ ਕਹਿੰਦਾ ਸਿਰਫ ਕੁਝ ਸ਼ਰਤਾਂ ਰੱਖ ਦਿਓ। ਇਹ ਤਾਂ ਉਹਨਾਂ ਦਾ ਜਵਾਬ ਹੋ ਗਿਆ। ਜਿਹੜੇ ਬੰਦੇ ਕੁਝ ਉੱਦਾਂ ਅਪੋਜ਼ ਕਰਦੇ ਨੇ, ਉਹ ਗੈਰ ਪ੍ਰਵਾਸੀਆਂ ਦੀ ਵੋਟਾਂ ਤੋਂ ਡਰਦੇ ਨੇ, ਕਿਉਂਕਿ ਵੱਡੇ ਸ਼ਹਿਰਾਂ ਦੇ ਵਿੱਚ ਬਹੁਤ ਵੱਡੀ ਆਬਾਦੀ ਸੈਟਲ ਹੋ ਚੁੱਕੀ, ਪਿੰਡਾਂ ਤੱਕ ਵੀ ਆਬਾਦੀ ਪਹੁੰਚ ਚੁੱਕੀ ਹੈ।
ਹੂੰ
ਸਰਪੰਚਾਂ 'ਚ ਤੁਸੀਂ ਦੇਖ ਲਿਆ, ਜਗਤਪੁਰੇ 'ਚ ਦੇਖ ਲਿਆ ਤੁਸੀਂ ਕਿ ਓਰੀਜਨਲ ਬੰਦਿਆਂ ਦੀ ਵੋਟ 800 ਤੇ ਉਹਨਾਂ ਦੀ 8000। ਕੁੰਬੜਾਂ ਦੇ ਦੋ ਕਤਲ ਹੋਏ ਨੇ, ਉਹਦੇ 'ਚ ਲਾਅ ਐਂਡ ਆਰਡਰ ਤੇ ਇਫੈਕਟ ਕਰ ਰਿਹਾ ਵਾ। ਸੋ ਜਾਂ ਤਾਂ ਉਹ ਉਹਨਾਂ ਦੀ ਵੋਟਾਂ ਤੋਂ ਡਰਦੇ, ਅਗਰ ਉਹਨਾਂ ਦੀ ਵੋਟਾਂ ਤੋਂ ਡਰਦੇ ਨੇ, ਜਿੱਦਣ ਪੰਜਾਬ ਦੇ ਓਰੀਜਨਲ ਪੰਜਾਬੀਆਂ ਤੇ ਸਿੱਖਾਂ ਨੇ ਮਨ ਬਣਾ ਲਿਆ ਕਿ ਆਹ ਜਿਹੜੇ ਲੀਡਰ ਨੇ ਇਹ ਸਾਡੇ ਪੰਜਾਬ ਦੇ ਉਲਟ ਬੋਲਦੇ ਨੇ, ਜਿੱਦਣ ਉਹਨਾਂ ਨੇ ਵੋਟ ਉਲਟ ਪਾਈ ਤੇ ਫਿਰ ਤਾਂ ਜ਼ਮਾਨਤਾਂ ਜ਼ਬਤ ਹੋਣਗੀਆਂ। ਤੇ ਤੀਜਾ ਕਾਰਨ ਹੈ ਜਾਂ ਫਿਰ ਬੇਈਮਾਨ ਹੈ ਪੰਜਾਬ ਦੇ ਪ੍ਰਤੀ, that means they are not honest to Punjab, ਕਿਉਂਕਿ ਹਰ ਗੱਲ ਨੂੰ ਵੋਟ ਨਾਲ ਨਾਪਣਾ, ਇਹਦਾ ਮਤਲਬ ਫਿਰ ਤੁਸੀਂ ਸਹੀ ਲੀਡਰ ਨਹੀਂ ਗੇ, ਫਿਰ ਤਾਂ ਤੁਸੀਂ ਓਪਰਚੁਨਿਸਟ ਹੋ ਕਿ ਜਿਹੜੀ ਗੱਲ 'ਚ ਮੈਨੂੰ ਫਾਇਦਾ ਹੁੰਦਾ ਮੈਂ ਲੈ ਲਵਾਂ, ਜਿਹੜੀ ਗੱਲ 'ਚ ਪੰਜਾਬ ਨੂੰ ਨੁਕਸਾਨ ਹੁੰਦਾ ਉਹ ਢੱਠੇ ਖੂਹ 'ਚ ਜਾਵੇ।
ਉਹ ਤਾਂ ਠੀਕ ਹੋ ਜਾਵੇ। ਅੱਛਾ, ਇਸ ਤੋਂ ਹਟ ਕੇ ਜੇ ਗੱਲ ਕਰਨੀ ਹੋਵੇ, ਅੱਜ ਤੁਸੀਂ ਦੇਖ ਹੀ ਰਹੇ ਹੋ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਕਾਲੀ ਦਲ ਦੀ ਪੂਰੀ ਲੀਡਰਸ਼ਿਪ ਜਿਹੜੀ ਉਸ ਸਮੇਂ ਦੇ ਕੈਬਨਿਟ ਮੰਤਰੀ ਉਹ ਸਾਰੇ ਤਲਬ ਕੀਤੇ ਹੋਏ ਨੇ, ਜਿਨ੍ਹਾਂ ਦੇ ਵਿੱਚ ਅਕਾਲੀ ਦਲ ਦੇ ਹੁਣ ਅਸਤੀਫਾ ਦੇ ਚੁੱਕੇ ਨੇ ਪਰ ਪ੍ਰਵਾਨ ਨਹੀਂ ਹੋਇਆ ਪ੍ਰਧਾਨ ਵੀ ਸੁਖਬੀਰ ਸਿੰਘ।
ਹਾਂਜੀ ਹਾਂਜੀ ਹਾਂਜੀ।
ਜਿਸ ਤਰੀਕੇ ਦਾ ਜਥੇਦਾਰਾਂ ਦਾ ਰੋਹ ਦੇਖ ਰਹੇ ਹੋ ਤੁਸੀਂ, ਜਿਸ ਤਰੀਕੇ ਦੇ ਨਾਲ ਉਹ ਸੰਬੋਧਨ ਕਰ ਰਹੇ ਆ, ਜਿਸ ਤਰੀਕੇ ਦੇ ਨਾਲ ਉਹ ਤਾੜਨਾ ਕਰ ਰਹੇ ਆ, ਕਿਵੇਂ ਦੇਖਦੇ ਹੋ ਕਿ ਅੱਜ ਅਕਾਲੀ ਦਲ ਦੇ ਲਈ ਇਹ ਦਿਨ ਕੀ ਕਿਹੋ ਜਿਹਾ ਰਹੇਗਾ?
ਮੈਂ ਥੋੜਾ ਜਿਹਾ ਲਾਈਵ ਦੇਖਿਆ, ਉੱਥੇ ਕਾਫੀ ਵੱਡੇ ਪੱਧਰ ਦੇ ਉੱਤੇ ਸਿੱਖ ਸੰਗਤਾਂ ਵੀ ਪਹੁੰਚੀਆਂ ਹੋਈਆਂ ਔਰ ਉਹਨਾਂ ਨੂੰ ਸਾਹਮਣੇ ਖੜ ਕੇ ਲਾਈਵ ਪ੍ਰੋਸੀਡਿੰਗ ਵਿੱਚ ਜਿਹੜੇ ਜਥੇਦਾਰਾਂ ਦੇ ਸਵਾਲ ਨੇ ਟੂ the point ਆ ਵੀ ਤੁਸੀਂ ਆਹ ਬਹਿਬਲ ਕਲਾਂ ਦੇ ਵਿੱਚ ਕਤਲ ਹੋਇਆ, ਕਤਲ ਕੀਤੇ ਗਏ ਨੇ, ਕੀ ਤੁਸੀਂ ਇਹਦਾ ਗੁਨਾਹ ਕਬੂਲਦੇ ਹੋ?
ਜੀ। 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 ਜੀ।
ਜੇ ਅੱਗੋਂ ਦਲੀਲ ਕਹਿੰਦੇ ਹਾਂ ਜਾਂ ਨਾ, ਬੇਅਦਬੀਆਂ ਹੋਈਆਂ ਹਾਂ ਜਾਂ ਨਾ, ਇਸ਼ਤਿਹਾਰ ਦਿੱਤੇ ਹਾਂ ਨਾ ਆ, ਡੇਰਾ ਸੱਚਾ ਸੌਦਾ ਸਾਧ ਨੂੰ ਤੁਸੀਂ ਮਾਫੀ ਦਵਾਈ ਹਾਂ ਜਾਂ ਨਾ।
ਹੂੰ ਜੀ।
ਤੋਂ ਬੜੀ ਇੱਕ ਟਰਾਂਸਪੇਰੈਂਟ ਪ੍ਰੋਸੀਡਿੰਗਸ ਹੋ ਰਹੀਆਂ। ਸ਼ਾਇਦ ਪਹਿਲੀ ਵਾਰੀ, ਮਤਲਬ ਐਟਲੀਸਟ ਮੇਰੀ ਲਾਈਫ ਵਿੱਚ ਮੈਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਦੇਖ ਰਿਹਾ ਵਾਂ, ਬੜਾ ਇਫੈਕਟਿਵ ਆ। ਹੁਣ ਮੁਨੱਸਰ ਕਰਦਾ ਕਿ ਉਹ ਅਲਟੀਮੇਟਲੀ ਇਹਨਾਂ ਨੂੰ, ਕਿਉਂਕਿ ਗੁਨਾਹ ਤਾਂ ਉਹਨਾਂ ਨੇ ਕਬੂਲ ਲਏ ਨੇ ਸਾਰਿਆਂ ਨੇ। ਅੱਛਾ, ਜਿਹੜੇ ਬਾਗੀ ਵੀ ਖੜੇ ਨਾਲ, ਉਹ ਉਦਣ ਤੱਕ ਸੁਖਬੀਰ 17 ਦੀ ਚੋਣ ਤੱਕ ਤਾਂ ਸੁਖਬੀਰ ਨਾਲ ਹੀ ਰਹੇ ਨੇ, 24 ਚ ਵੀ ਸੁਖਬੀਰ ਬਾਦਲ ਦੇ ਟਿਕਟ ਤੇ ਤੱਕੜੀ ਤੇ ਲੜੇ ਨੇ ਬਹੁਤ ਸਾਰੀਆਂ ਪਾਰਲੀਮੈਂਟ ਦੀਆਂ ਇਲੈਕਸ਼ਨਾਂ, ਉਹ ਕਿੱਦਾਂ ਭੱਜ ਜਾਣਗੇ?
ਕਬੂਲੇ ਨੇ। ਹਾਂ। ਹੂੰ
ਤਾਂ ਮੈਂ ਸਮਝਦਾ ਕਿ ਇਹਨਾਂ ਨੂੰ ਰੀਜ਼ਨੇਬਲ ਕੋਈ ਬਣਦੀ ਠੀਕ ਸਜ਼ਾ ਜ਼ਰੂਰ, ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਜਿਹੜੇ ਵੀ ਕੋਈ ਸਿੱਖ ਲੀਡਰ ਹੋਣਗੇ ਉਹ ਫਿਰ ਸੱਤਾ ਦੇ ਨਸ਼ੇ ਦੇ ਵਿੱਚ ਆਪਣੀ ਕੌਮ ਦਾ ਤੇ ਪੰਜਾਬ ਦਾ ਨੁਕਸਾਨ ਕਰਦੇ ਨੇ। ਕੋਈ ਵਾਜਬ ਸਜ਼ਾ, ਮੈਂ ਕੋਈ ਮੇਰਾ ਪਰਸਨਲ ਇੰਟਰਸਟ ਇਹਦੇ ਵਿੱਚ ਨਹੀਂਗਾ। ਧਾਰਮਿਕ ਸਜ਼ਾ ਤਾਂ ਦੇਣ ਦਾ ਉਹਨਾਂ ਦਾ ਅਧਿਕਾਰ ਆ। ਆਪਾਂ ਇਤਿਹਾਸ ਦੇਖਿਆ, ਮਹਾਰਾਜਾ ਰਣਜੀਤ ਸਿੰਘ ਨੂੰ ਮਿਲੀਆਂ ਸਜ਼ਾਵਾਂ, ਸਜ਼ਾ ਮਿਲੀ ਆ, ਜਥੇਦਾਰ ਜਗਦੇਵ ਸਿੰਘ ਤਲਵੰਡੀ ਨੂੰ ਸਜ਼ਾ ਮਿਲੀ ਸੀ ਅਕਾਲ ਤਖਤ ਸਾਹਿਬ ਵੱਲੋਂ, ਸਰਦਾਰ ਸੁਰਜੀਤ ਸਿੰਘ ਬਰਨਾਲਾ ਨੂੰ ਉਹਨਾਂ ਨੇ ਜਿਹੜਾ ਦਰਬਾਰ ਸਾਹਿਬ ਭੇਜੀ ਪੁਲਿਸ ਜਾਂ ਹੋਰਨਾਂ ਨੁਕਤਿਆਂ ਦੇ ਕਰਕੇ ਉਹਨਾਂ ਨੂੰ ਥਮਲੇ ਨਾਲ ਬੰਨ੍ਹ ਛੱਡਿਆ ਸੀਗਾ।
ਹੂੰ
ਕੀ ਹੁਣ ਇਕੱਲੇ ਧਾਰਮਿਕ ਸਜ਼ਾ ਦਿੰਦੇ ਨੇ ਕਿ ਪੋਲੀਟੀਕਲ ਪਿੜ ਦੇ ਵਿੱਚ ਵੀ ਸਜ਼ਾ ਦਿੰਦੇ ਨੇ? ਪਰ ਜਿਹੜੀ ਵੀ ਸਜ਼ਾ ਸੁਖਬੀਰ ਬਾਦਲ ਨੂੰ ਕੋਈ ਦੇਵੇ ਤਾਂ ਜਿੰਨੇ ਉਹਦੇ ਨਾਲ ਸਾਥੀ ਸੀਗੇ, ਚਾਹੇ ਉਹ ਬਾਗੀ ਆ ਤੇ ਚਾਹੇ ਉਹ ਨਾਲ ਨੇ, ਫਿਰ ਪੈਮਾਨਾ ਇੱਕ ਹੋਣਾ ਚਾਹੀਦਾ, ਤਾਂ ਉਹਦੇ ਨਾਲ ਇਨਸਾਫ ਜਾਊ। ਜੇ ਸਜ਼ਾ ਕੋਈ ਮੈਨੀਪੂਲੇਟਡ ਦੇਣਗੇ, ਕੋਈ ਕਿਸੇ ਅੰਦਰਲੇ ਮਨਸ਼ਾ ਨਾ ਦੇਣਗੇ, ਤਾਂ ਉਹ ਸਿੱਖਾਂ ਨੇ ਪ੍ਰਵਾਨ ਹੀ ਨਹੀਂ ਕਰਨੀ।
ਹੂੰ
ਪਹਿਲੀ ਗੱਲ ਤਾਂ ਅੱਜ ਹੀ ਉੱਥੇ ਬੜਾ ਵੱਡਾ ਹਜੂਮ ਹੈ, ਉਹਨਾਂ ਨੇ ਨਹੀਂ ਪ੍ਰਵਾਨ ਕਰਨੀ। ਉਹ ਜਕਾਰੇ ਛੱਡ ਰਹੇ ਨੇ ਜਦੋਂ ਕੋਈ ਉੱਥੇ ਦਲੀਲ ਦੇਣ ਦੀ ਕੋਸ਼ਿਸ਼ ਕਰਦਾ, ਜਿਹਦੇ ਕਿ ਉਹਨਾਂ ਨੇ ਬਿਆਨ ਮੈਂ ਦੇਖ ਰਿਹਾ ਸੀਗਾ ਕਿ ਜਥੇਦਾਰ,
ਪ੍ਰੇਮ ਸਿੰਘ ਚੰਦੂਮਾਜਰਾ ਜਦੋਂ ਉਹਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਆਹ ਖਬਰ ਹੈ ਤੁਹਾਡੀ, ਤਾਂ ਉਹ ਤੋਂ ਮੁਨਕਰ ਹੁੰਦੇ ਆ, ਤਾਂ ਉੱਥੇ ਲਗਾਤਾਰ ਹਾਂ।
ਹਾਂ, ਉਹ ਕਹਿੰਦੇ ਨੇ ਨਾ ਕਿ ਮੈਂ ਤਾਂ ਇਹ ਦਫ਼ਤਰ ਵੱਲੋਂ ਜਾਰੀ ਖਬਰ ਹੋਈ, ਪਰ ਕੀ ਉਹਨਾਂ ਨੇ ਕਦੀ ਖੰਡਨ ਕੀਤਾ ਉਸ ਖਬਰ ਦਾ ਕਿ ਮੇਰੀ ਖਬਰ ਨਹੀਂ ਗੀ?
ਹੂੰ ਹੂੰ
ਸਮਝ ਕੇ ਫੜੇ ਗਏ ਨੇ ਨਾ। ਸੋ ਇਸ ਕਰਕੇ ਸਜ਼ਾ ਜਿਹੜੀ ਹੈਗੀ ਆ ਉਹ ਜਿੰਨੇ ਗੁਨਾਹਗਾਰ ਨੇ, ਵਾਈ ਇਕੱਲਾ ਸੁਖਬੀਰ ਬਾਦਲ ਕੋ, cabinet is a collective decision. ਉਹ ਤਾਂ ਡਿਪਟੀ ਚੀਫ ਮਿਨਿਸਟਰ ਸੀਗਾ, ਚੀਫ ਮਿਨਿਸਟਰ ਤਾਂ ਪ੍ਰਕਾਸ਼ ਸਿੰਘ ਬਾਦਲ ਸੀ, ਉਹ ਤਾਂ ਹੈ ਨਹੀਂ ਗੇ ਹੁਣ।
ਹੂੰ ਹੂੰ
ਜਿਹੜੀ ਵਰਕਿੰਗ ਕਮੇਟੀ ਸੀ ਅਕਾਲੀ ਦਲ ਦੀ, ਉਹ ਵੀ ਕਲੈਕਟਿਵ ਡਿਸੀਜਨ ਮੇਕਿੰਗ ਬਾਡੀ ਹੈਗੀ ਆ।
ਹੂੰ ਹੂੰ
ਤਾਂ ਸਜ਼ਾ ਜਿਹੜੀ ਆ ਉਹ ਮੈਰਿਟ ਦੇ ਆਧਾਰ ਦੇ ਉੱਤੇ ਜੈਨੂਅਨ ਮਿਲਣੀ ਚਾਹੀਦੀ, ਉਹ ਪ੍ਰਮਾਣ ਵੀ ਤਾਂ ਹੋਣੀ ਆ, ਨਹੀਂ ਤਾਂ ਨਹੀਂ ਪ੍ਰਮਾਣ ਹੋਣੀ।
ਨਹੀਂ ਪਰਵਾਹ। ਅੱਛਾ, ਕੀ ਕੀ ਕਿਵੇਂ ਦੇਖਦੇ ਹੋ, ਮਤਲਬ ਕਿਸੇ ਸਮੇਂ ਇਹ ਗੱਲ ਚੱਲਦੀ ਸੀ, ਇਹ ਗੱਲ ਵੀ ਸੀ ਕਿ ਅਕਾਲ ਤਖਤ ਸਾਹਿਬ ਤੇ ਜੋ ਫੈਸਲਾ ਆਉਂਦਾ ਉਹ ਬਾਦਲ ਪਿੰਡੋਂ ਹੋ ਕੇ ਹੀ ਆਉਂਦਾ, ਇੱਕ ਹਿਸਾਬ ਨਾਲ ਇਹ ਗੱਲ ਆਮ ਤੌਰ ਤੇ ਚਰਚਾ ਦੇ ਵਿੱਚ ਹੋਣ ਲੱਗ ਗਈ ਸੀ। ਪਰ ਅੱਜ ਉਹ ਸਮਾਂ ਕੀ ਸੁਖਬੀਰ ਸਿੰਘ ਬਾਦਲ ਨੇ ਵੀ ਸੋਚਿਆ ਹੋਣਾ ਵੀ ਕੋਈ ਅਜਿਹਾ ਸਮਾਂ ਆ ਜਾਵੇਗਾ ਕਿ ਉਸੇ ਅਕਾਲ ਤਖਤ ਸਾਹਿਬ ਸਾਹਮਣੇ ਖੜ ਕੇ ਇੱਕ ਨਿਮਾਣਾ ਸਿੱਖ ਬਣਨਾ ਪਊਗਾ ਤੇ ਗਲ ਦੇ ਵਿੱਚ ਪਰਨਾ ਪਾ ਕੇ, ਤੇ ਉੱਪਰੋਂ ਇਹ ਨਹੀਂ ਕਿ ਸੁਖਬੀਰ ਸਿੰਘ ਬਾਦਲ, ਉੱਪਰੋਂ ਸੰਬੋਧਨ ਵੀ ਉਹ ਸੁਖਬੀਰ ਸਿੰਘ ਤੇਰਾ ਇਹ ਗੁਨਾਹ ਹੈ, ਕਦੇ ਇਹ ਸੋਚਿਆ ਸੀ?
ਦੇਖੋ ਗੱਲ ਹੈ, ਇੱਥੇ ਤਾਂ ਆਣ ਕੇ ਕਹਿੰਦੇ ਨੇ ਕਿ ਕੁਦਰਤ ਬਹੁਤ ਬੇਅੰਤ ਹੈ।
ਹੂੰ
ਕੋਈ ਵੀ ਤੁਸੀਂ ਸੱਤਾ ਵਿੱਚੋਂ ਜ਼ਿੰਦਗੀ 'ਚ ਉਸ ਵਕਤ ਕਿਸੇ ਛੋਟੇ ਨਿੱਜੀ ਮੁਫਾਦ ਵਾਸਤੇ ਤੁਸੀਂ ਜੋ ਫੈਸਲਾ ਕਰੋਗੇ, ਉਹਦਾ ਅਲਟੀਮੇਟਲੀ ਉਹਦੀ ਅਦਾਲਤ ਵਿੱਚ ਤੁਹਾਨੂੰ ਜਿਹੜਾ ਹੈਗਾ ਖਮਿਆਜ਼ਾ ਭੁਗਤਣਾ ਪੈਣਾ ਵਾ।
ਹੂੰ
ਇਹੀ ਇੱਥੋਂ ਸਬਕ ਹੈ ਅੱਜ ਵਾਲੀ ਪ੍ਰੋਸੀਡਿੰਗਸ ਤੋਂ। ਹੁਣ ਜਦੋਂ ਇਹ ਚੀਫ ਮਿਨਿਸਟਰ ਹੋਣਗੇ ਜਾਂ ਡਿਪਟੀ ਚੀਫ ਮਿਨਿਸਟਰ, ਇਹ ਤਾਂ ਸਾਰਿਆਂ ਨੂੰ ਟਿੱਚ ਹੀ ਸਮਝਦੇ ਸੀਗੇ ਵੀ ਕਿਹੜਾ ਅਕਾਲ ਤਖਤ ਦਾ ਜਥੇਦਾਰ ਤੇ ਕੌਣ, ਤੇ ਸਾਡੀ ਜੇਬ 'ਚ ਹੀ ਨੇ ਸਾਰੇ।
ਹੂੰ ਹੂੰ
ਤੋ ਅੱਜ ਕੀ ਹੋਇਆ ਕਿ ਜਥੇਦਾਰ ਅਕਾਲ ਤਖਤ ਦੀ ਪੋਜੀਸ਼ਨ ਦੇ ਉੱਤੇ ਐਡਾ ਵੱਡਾ ਇੱਕ ਪਿਛਲੇ ਕੁਝ ਸਮੇਂ ਤੋਂ ਮਗਰਲੇ ਜਥੇਦਾਰਾਂ ਦੇ ਕਿਰਦਾਰ ਦੇ ਕਰਕੇ ਚਿੰਨ੍ਹ ਖੜਾ ਹੋ ਗਿਆ ਸੀਗਾ। ਉਹ ਇਹ ਸਮਝਦੇ ਸੀ ਕਿ ਇਹ ਤਾਂ ਯਾਰ ਬਾਦਲਾਂ ਦੇ ਹੱਥ ਠੋਕੇ, ਇਹਨਾਂ ਤੋਂ ਤਾਂ ਕੋਈ ਉਮੀਦ ਹੀ ਨਹੀਂ ਕਰ ਸਕਦੇ। ਤਾਂ ਅੱਜ ਜਥੇਦਾਰ ਅਕਾਲ ਤਖਤ ਸਾਹਿਬ ਦੇ ਸਮੁੱਚੀ ਜਿਹੜੇ ਜਿੰਨੇ ਸਾਰੇ ਜਥੇਦਾਰ ਨੇ, ਉਹਨਾਂ ਕੋਲ ਇੱਕ ਓਪਰਚੁਨਿਟੀ ਆ ਆਪਣੀ ਅਥਾਰਟੀ ਐਸਟੈਬਲਿਸ਼ ਕਰਨ ਦਾ।
ਹੂੰ
ਤਾਂ ਮੈਂ ਸਮਝਦਾ ਕਿ ਉਹ ਅਥਾਰਟੀ ਐਸਟੈਬਲਿਸ਼ ਕਰਨਗੇ ਤੇ ਉਹਦੇ 'ਚ ਅਕਾਲ ਤਖਤ ਦੀ ਮਹਾਨਤਾ ਕਿਸੇ ਇੰਡੀਵਿਜੂਅਲ ਦੀ ਨਹੀਂ, ਉਹਦੀ ਸਰਵਉੱਚਤਾ ਬਰਕਰਾਰ ਰਹੇਗੀ। ਤੇ ਜੇ ਅੱਜ ਕੋਈ ਫੈਸਲਾ ਉਹਨਾਂ ਨੇ ਕੋਈ ਕਿਸੇ ਪ੍ਰੈਸ਼ਰ ਹੇਠ ਦੇ ਦਿੱਤਾ, ਤੇ ਫਿਰ ਉਹਦਾ ਜਿਹੜਾ ਇੰਡੀਪੈਂਡੈਂਸ ਹੈ ਉਹਨੂੰ ਢਾਹ ਲਾ ਕੇ ਜਾਣਗੇ।
ਹੂੰ ਜਿਵੇਂ ਤੁਸੀਂ ਕਿਹਾ ਵੀ ਸਮੁੱਚੀ ਕੈਬਨਿਟ ਆ, ਮਤਲਬ ਪਰ ਕੈਬਨਿਟ ਦੇ ਲਗਾਤਾਰ ਜਿਹੜੇ ਬਾਗੀ ਹੋਏ ਵੇ ਵੀ ਸੀ ਜਾਂ ਹੋਰ ਵੀ ਸੀ, ਉਹ ਕਹਿੰਦੇ ਸੀਗੇ ਕਿ ਜੀ ਅਸੀਂ ਤਾਂ ਬਸ ਇਹ ਸਾਡਾ ਗੁਨਾਹ ਤਾਂ ਇਹ ਚੁੱਪ ਰਹੇ, ਸਾਡੇ ਫੈਸਲੇ ਦੇ ਵਿੱਚ ਸਾਡੀ ਕੋਈ ਭਾਗੀਦਾਰੀ ਨਹੀਂ। ਕੀ ਐਂ ਹੋ ਸਕਦਾ, ਸੰਭਵ ਹੈ ਇਹ?
ਮੈਂ ਨਹੀਂ ਮੰਨਦਾ ਜੀ।
ਹੂੰ
ਉਹ ਸਾਰੇ ਨਾਲ ਹੀ ਸੀਗੇ ਉਸ ਵਕਤ ਔਰ ਸੁਖਬੀਰ ਸਿੰਘ ਬਾਦਲ ਦੀਆਂ ਸਾਰੀਆਂ ਐਕਟੀਵਿਟੀਜ਼ ਨੂੰ ਸਪੋਰਟ ਕਰਦੇ ਸੀ।
ਹੂੰ
ਜਾਂ ਤਾਂ ਜਿੱਦਣ 2015 ਚ ਬਹਿਬਲ ਕਲਾਂ ਗੋਲੀ ਚੱਲੀ ਆ, ਜਾਂ ਤਾਂ ਇਹ ਸਾਰੇ ਉਦਣ ਮੋਹਰੇ ਆਣ ਕੇ ਸੁਖਬੀਰ ਦਾ ਵਿਰੋਧ ਕਰਕੇ ਉਦਣ ਅਸਤੀਫਾ ਮੰਗਦੇ, ਫਿਰ ਪਤਾ ਲੱਗਦਾ ਕਿ ਹਾਂ ਯਾਰ ਵਾਕਈ ਬਾਗੀ ਨੇ।
ਹੂੰ ਹੂੰ
ਇਹ ਤਾਂ ਹੁਣ ਜਿਹੜੇ ਬਾਗੀ ਸੀਗੇ ਇਹ ਉਨੇ ਹੀ ਗੁਨਾਹਗਾਰ ਨੇ ਜਿੰਨਾ ਕੋਈ ਗੁਨਾਹ ਸੁਖਬੀਰ ਸਿੰਘ ਬਾਦਲ ਨੇ। ਹੋ ਸਕਦਾ ਕੋਈ 5% ਜ਼ਿਆਦਾ ਗੁਨਾਹ ਕੀਤਾ ਹੋਊਗਾ ਉਹਨੇ, ਲੇਕਿਨ 90 95 ਦਾ 95% ਦੇ ਗੁਨਾਹਗਾਰ ਤਾਂ ਇਹ ਵੀ ਬਰਾਬਰ ਦੇ ਹੈ।
ਹੂੰ ਇਹ ਬਰਾਬਰ ਦੇ ਨੇ। ਅੱਛਾ, ਇੱਕ ਗੱਲ ਹੈ, ਪੰਜਾਬ ਦੇ ਲਈ ਸ਼੍ਰੋਮਣੀ ਅਕਾਲੀ ਦਲ ਦਾ ਜਿੰਦਾ ਰਹਿਣਾ ਕਿੰਨਾ ਕੁ ਜ਼ਰੂਰੀ ਹੈ?
ਬਹੁਤ ਜ਼ਿਆਦਾ ਲਾਜ਼ਮੀ ਆ ਜੀ। ਮਤਲਬ ਸਭ ਤੋਂ ਅਗਰ ਕੋਈ ਇੰਪੋਰਟੈਂਟ ਖੇਤਰੀ ਪਾਰਟੀ ਪੰਜਾਬ ਦੇ ਲੋਕਾਂ ਦੀ ਤੇ ਸਿੱਖਾਂ ਦੀ ਵਿਸ਼ੇਸ਼ ਤੌਰ ਤੇ, ਹੁਣ ਤੁਸੀਂ ਦੱਸੋ ਸਿੱਖਾਂ ਦੀ ਪੈਰਵਾਈ ਕਰਨ ਵਾਲੀ ਕਿਹੜੀ ਪਾਰਟੀ ਆ?
ਹੂੰ
NSA ਲੱਗੀ ਹੋਈ ਆ ਭਾਈ ਅੰਮ੍ਰਿਤਪਾਲ ਤੇ, ਇੱਕ ਸਾਲ ਤੋਂ ਅੱਗੇ ਹੋਰ ਫਿਰ ਵਧਾਤੀ, ਉਹਨੂੰ ਕਿਸੇ ਕਤਲ 'ਚ ਵੀ ਇਨਵੋਲਵ ਕਰਤਾ। ਕੌਣ ਬੋਲ ਰਿਹਾ ਉਹਨਾਂ ਦੇ ਹੱਕ ਵਿੱਚ?
ਹੂੰ
ਸੋ ਪੰਜਾਬ ਦੇ ਵਿੱਚ ਇੱਕ ਖੇਤਰੀ ਪਾਰਟੀ ਔਰ ਇੱਕ ਸ਼੍ਰੋਮਣੀ ਅਕਾਲੀ ਦਲ, ਇਹ ਸਾਰਿਆਂ ਦੇ ਹਿੱਤ ਵਿੱਚ ਹੈ।
ਹੂੰ
ਭਾਵਾਂ ਕਿ ਮੈਂ ਕਾਂਗਰਸ 'ਚ ਆ, ਪਰ ਤੁਸੀਂ ਦੇਖਿਆ ਕਿ ਜਿੱਦਣ ਅਕਾਲੀ ਦਲ ਵੀਕ ਹੋਇਆ, ਇੱਧਰ ਗੈਰ ਪੰਜਾਬੀਆਂ ਨੇ ਆਣ ਕੇ ਕਬਜ਼ਾ ਕਰ ਲਿਆ ਸਾਡੇ ਉੱਤੇ।
ਹੂੰ
ਮੈਂ ਗਿਆ, ਆਮ ਆਦਮੀ ਪਾਰਟੀ ਗੈਰ ਪੰਜਾਬੀਆਂ ਦੀ ਜਮਾਤ ਆ, ਰਾਜ ਸਭਾ ਦੇ ਮੈਂਬਰ ਇਹਨਾਂ ਨੇ ਗੈਰ ਪੰਜਾਬੀ ਬਣਾਏ ਔਰ ਇੰਪੋਰਟੈਂਟ ਸਾਰੇ ਅਹੁਦੇ ਇਹਨਾਂ ਨੇ ਐਜੂਕੇਸ਼ਨ ਬੋਰਡ ਤੋਂ ਲੈ ਕੇ ਰੇਰਾ ਦੇ ਚੇਅਰਮੈਨ ਤੋਂ ਲੈ ਕੇ ਵੀਸੀਆਂ ਤੱਕ ਸਾਰੇ ਗੈਰ ਪੰਜਾਬੀ ਲਾਏ, political advisor ਲਾਤਾ, ਫਾਈਨੈਂਸ਼ੀਅਲ ਐਡਵਾਈਜ਼ਰ ਲਾਤਾ, ਸਮਝ ਗਏ?
ਹੂੰ ਹੂੰ political advisor, ਮੁੱਖ ਮੰਤਰੀ ਦੇ। ਹੂੰ ਹੂੰ
ਔਰ ਦਿੱਲੀਓਂ ਲਿਆ ਕੇ ਸਾਡੇ ਸਿਰ ਦੇ ਉੱਤੇ ਬੰਦੇ ਬਿਠਾਤੇ। ਸੋ ਇਹ ਅਕਾਲੀ ਦਲ ਦਾ ਜਿਹੜਾ ਵੈਕਿਊਮ ਕ੍ਰੀਏਟ ਹੋਇਆ, ਉਹਦੀ ਜਿਹੜੀ ਘਾਟ ਸੀਗੀ, ਉਹਨੇ ਮੌਕਾ ਦਿੱਤਾ।
ਹੂੰ
ਕਿਉਂ ਮੌਕਾ ਮਿਲੇ ਇਸ ਤਰ੍ਹਾਂ ਦੇ ਬੰਦਿਆਂ ਨੂੰ?
ਹੂੰ
ਕਿਉਂ ਪੰਜਾਬ ਦੇ ਲੋਕੀ ਆਪ ਆਪਣੇ ਆਪ ਨੂੰ ਖੁਦ ਗਵਰਨ ਕਿਉਂ ਨਹੀਂ ਕਰਨ ਜੀ? ਕਿਉਂ ਨਹੀਂ ਪਾਰਟੀ ਹੋਣੀ ਚਾਹੀਦੀ?
ਹੂੰ
ਪੁਰਾਣੇ ਸਮੇਂ ਵਿੱਚ ਅਕਾਲੀ ਦਲ ਬਨਾਮ ਕਾਂਗਰਸ ਚੱਲਦੀ ਰਹੀ ਗੱਲ।
ਜੀ।
ਘੱਟੋ ਘੱਟ ਅਕਾਲੀ ਦਲ ਦੀ ਜਿਹੜੀ ਮੁੱਢਲੀ ਲੜਾਈ ਸੀਗੀ ਅਨੰਦਪੁਰ ਸਾਹਿਬ ਦੇ ਮਤੇ ਤੋਂ ਲੈ ਕੇ, ਪਾਣੀਆਂ ਤੋਂ ਲੈ ਕੇ, ਇਹ ਤਾਂ ਰਹਿਣੀ ਨਹੀਂ ਸੀਗੀ। ਕੀ ਭਗਵੰਤ ਮਾਨ ਅਕਾਲੀ ਦਲ ਵਾਲੇ ਪਲੇਟਫਾਰਮ ਵਰਗੀ ਗੱਲ ਕਰ ਸਕਦਾ ਉੱਥੇ? ਇਹ ਤਾਂ NSA ਲਾ ਰਿਹਾ ਵਾ ਸਾਡੇ ਬੱਚਿਆਂ ਦੇ ਉੱਤੇ।
ਹੂੰ
ਇਹ ਵੱਧ ਅਧਿਕਾਰਾਂ ਦੀ ਗੱਲ ਕਰ ਸਕਦਾ ਵਾ? ਇਹ ਪਾਕਿਸਤਾਨ ਨਾਲ ਬਾਰਡਰ ਖੋਲ੍ਹਣ ਦੀ ਗੱਲ ਕਰ ਸਕਦਾ ਵਾ?
ਹੂੰ
ਇਹ ਪੰਜਾਬ ਦਾ ਜਿਹੜਾ ਮੈਂ ਬਿੱਲ ਕਹਿ ਰਿਹਾ, ਵੈਸੇ ਜਿਹੜਾ ਮੈਂ ਬਿੱਲ ਪੇਸ਼ ਕਰ ਰਿਹਾ, ਇਹ ਅਕਾਲੀ ਦਲ ਦੀ ਜ਼ਿੰਮੇਵਾਰੀ ਸੀ।
ਹੂੰ
ਦੇਖੋ ਨਾ, ਅਕਾਲੀ ਦਲ ਨੇ ਆਪ ਨੁਕਸਾਨ ਕੀਤਾ ਇਹਨਾਂ ਗੱਲਾਂ ਦੇ ਉੱਤੇ।
ਹੂੰ
ਜਦੋਂ ਜੰਮੂ ਕਸ਼ਮੀਰ ਦੇ ਦੋ ਦੀ ਸਟੇਟ ਨੂੰ ਤੋੜ ਕੇ ਯੂਨੀਅਨ ਟੈਰੀਟਰੀ ਬਣਾਈ ਗਈ, ਇਹਨਾਂ ਨੇ ਬੀਜੇਪੀ ਨੂੰ ਵੋਟਾਂ ਪਾਈਆਂ।
ਹੂੰ
ਜਿਹੜੇ ਗੁਨਾਹ ਇਹਨਾਂ ਨੇ ਬੇਅਦਬੀਆਂ ਦੇ ਕੀਤੇ, ਜਿਹੜੇ ਗੁਨਾਹ ਬਹਿਬਲ ਕਲਾਂ ਦੇ ਕਤਲ 'ਚ ਕੀਤੇ ਜਾਂ ਹੋਰ ਗੱਲਾਂ ਕੀਤੀਆਂ, ਮਗਰ ਆਹ ਦੂਜੇ ਗੁਨਾਹ ਵੀ ਇਹਨਾਂ ਨੇ ਕੀਤੇ ਨੇ ਜਿਹੜੇ ਉਸ ਵਕਤ ਦੇ ਸਮਝ ਰਹੇ ਸੀ ਕਿਹੜਾ ਲੋਕੀ ਦੇਖਦੇ ਨੇ।
ਹੂੰ
ਇਹ ਸਾਰੀਆਂ ਗੱਲਾਂ ਲੋਕਾਂ ਦੀਆਂ ਕਚਹਿਰੀਆਂ ਵਿੱਚ ਗਿਣਤੀ ਵੱਧ ਰਹੀ ਸੀ, ਵੱਧ ਰਹੀ ਸੀ। ਜਦੋਂ ਪਾਣੀ ਸਿਰ ਤੋਂ ਉੱਤੋਂ ਲੰਘ ਗਿਆ ਤੇ ਸਿੱਖਾਂ ਨੇ ਤੇ ਲੋਕਾਂ ਨੇ ਬਗਾਵਤ ਕਰਤੀ। ਪਰ ਹੈਵਿੰਗ ਸੈਡ that, ਅੱਜ ਵੀ ਅਕਾਲੀ ਦਲ ਦੀ ਪੰਜਾਬ ਦੇ ਵਿੱਚ ਬਹੁਤ ਅਹਿਮੀਅਤ ਹੈ। ਇੱਕ ਅੱਛੀ ਪਾਰਟੀ ਅਕਾਲੀ ਦਲ ਦੇ ਨਾਮ ਤੇ ਚਾਹੀਦੀ ਹੈ ਪੰਜਾਬ।
ਚਾਹੀਦੀ ਹੈ ਪੰਜਾਬ ਦੇ ਵਿੱਚ। ਅੱਛਾ, ਇੱਕ ਮੈਂ ਆਖਰੀ ਸਵਾਲ ਲਵਾਂਗਾ। ਤੁਸੀਂ ਚੋਣਾਂ ਦੇਖੀਆਂ, ਚੋਣਾਂ ਦੇ ਵਿੱਚ, ਜਿਮਨੀ ਚੋਣਾਂ ਦੇ ਵਿੱਚ 3 ਸੀਟਾਂ ਆਮ ਆਦਮੀ ਪਾਰਟੀ ਲੈ ਜਾਂਦੀ ਹੈ, ਇੱਕ ਸਿਰਫ ਕਾਂਗਰਸ ਦੇ ਹਿੱਸੇ ਆਉਂਦੀ ਹੈ। ਕੀ ਕਾਰਨ ਮੰਨਦੇ ਹੋ, ਕਾਂਗਰਸ ਦੀ ਕਿੱਥੇ ਕਮੀ ਰਹੀ ਹੈ?
ਦੇਖੋ, ਇੱਕ ਗੱਲ ਤਾਂ ਸਾਹਮਣੇ ਸਪਸ਼ਟ ਆਈ ਹੈ ਨਾ ਕਿ ਡੇਰਾ ਬਾਬਾ ਨਾਨਕ ਤੇ ਜਿਹੜਾ ਗਿੱਦੜਬਾਹਾ, ਉਹ ਤਾਂ ਅਕਾਲੀ ਦਲ ਦੀ ਵੋਟ ਟੋਟਲ ਸ਼ਿਫਟ ਹੋ ਗਈ। ਉਹਦਾ ਕਾਰਨ ਸੀਗਾ ਅਕਾਲੀ ਦਲ ਦਾ ਜਿਹੜਾ ਉੱਥੇ ਗਿੱਦੜਬਾਹਾ ਵਿੱਚ ਰਾਜਾ ਵੜਿੰਗ ਬਨਾਮ ਡਿੰਪੀ ਢਿੱਲੋਂ ਲਗਾਤਾਰ ਲੜਾਈ ਸੀਗੀ ਤਿੱਖੀ, ਸੁਖਜਿੰਦਰ ਸਿੰਘ ਰੰਧਾਵਾ ਦੀ ਤੇ ਸੁੱਚਾ ਸਿੰਘ ਲੰਗਾਹ ਦੀ ਤਿੱਖੀ ਲੜਾਈ ਸੀਗੀ।
ਹੂੰ
ਹੁਣ ਜਦੋਂ ਉਹਨਾਂ ਦਾ ਕੋਈ ਕੈਂਡੀਡੇਟ ਹੀ ਨਹੀਂ ਸੀ ਅਕਾਲੀ ਦਲ ਦਾ, ਉਹਨਾਂ ਨੇ ਕਿਹਨੂੰ ਵੋਟ ਪਾਉਣੀ ਸੀਗੀ? ਉਹਨਾਂ ਨੇ ਆਪਣੇ ਜਿਹੜੇ ਪਹਿਲੇ ਓਪੋਨੈਂਟ ਨੇ ਉਹਨਾਂ ਨੂੰ ਹਰਾਉਣਾ ਸੀ ਨਾ, ਤਾਂ ਉਹਨਾਂ ਨੇ ਉਧਰ ਵੋਟ ਸ਼ਿਫਟ ਕਰਤੀ ਆਮ ਆਦਮੀ ਪਾਰਟੀ ਨੂੰ। ਥੋੜਾ ਜਿਹਾ ਇਹਦੇ 'ਚ ਲਾਲਚ ਵੀ ਹੈਗਾ ਵੋਟਰ ਦਾ ਕਿ ਮੌਕੇ ਦੀ ਸਰਕਾਰ ਹੈ, ਕੋਈ ਗ੍ਰਾਂਟਾਂ ਲਵਾਂਗੇ, ਸਰਪੰਚ ਤਾਜ਼ੇ ਬਣੇ ਨੇ।
ਹੂੰ
ਇਹ ਅਕਾਲੀ ਦਲ ਦੀ ਐਬਸੈਂਸ ਨੇ ਇਹਨਾਂ ਨੂੰ ਜਿਹੜਾ ਵੋਟ ਪਈ ਆ। ਤਾਂ ਹੀ ਮੈਂ ਤੁਹਾਨੂੰ ਕਹਿ ਰਿਹਾ ਕਿ ਇੱਕ ਖੇਤਰੀ ਪਾਰਟੀ ਦੀ ਇੰਪੋਰਟੈਂਸ ਆਪਣੇ ਆਪ ਦੇ ਵਿੱਚ ਇੱਕ ਅਲੱਗ ਉਹਦੀ ਅਹਿਮੀਅਤ ਹੈ। ਅਗਰ ਉਹ ਅੱਜ ਅਕਾਲੀ ਦਲ ਜਾਂ ਕੋਈ ਚੰਗੀ ਸਟਰੋਂਗ ਖੇਤਰੀ ਪਾਰਟੀ ਹੁੰਦੀ ਤਾਂ ਇਹ ਬਹੁਤ ਲੰਬਾ ਸਮਾਂ ਲੋਕਾਂ ਦੇ ਜਜ਼ਬਾਤਾਂ ਨਾਲ ਨਾ ਖੇਡ ਸਕਦੇ ਸੀ। ਇਹ ਦੂਜੀ ਟਰਮ 'ਚ ਨਹੀਂ ਸੀ ਹੋਣੇ। ਪਹਿਲੀ ਟਰਮ ਵਿੱਚ ਉਹਨਾਂ ਨੇ ਲੋਕਾਂ ਦਾ ਕਿਰਦਾਰ ਦੇਖ ਲਿਆ ਸੀਗਾ ਕਿੱਥੇ ਹੈਗੇ। ਦੂਜੀ ਟਰਮ ਦੇ ਵਿੱਚ ਜਦੋਂ ਦੇਖਿਆ ਕਿ ਅਕਾਲੀ ਦਲ ਮਤਲਬ ਇੱਕ ਕਿਸਮ ਦਾ ਐਂਟੀ ਸਿੱਖ ਹੀ ਚੱਲਣ ਲੱਗ ਗਿਆ ਵਾ ਤੇ ਕਾਂਗਰਸ ਜਿਹੜੀ ਆ ਉਹ ਬਹੁਤ ਖਾਨਾ ਜੰਗੀ 'ਚ ਪੈ ਗਈ ਆ, ਲੋਕਾਂ ਨੇ ਕਿਹਾ ਯਾਰ ਇਹਨਾਂ ਨੂੰ ਮੌਕਾ ਦੇ ਕੇ ਦੇਖ ਲੈਂਦੇ।
ਹੂੰ
So therefore that is the importance of regional party.
ਅੱਛਾ, ਇੱਕ ਗੱਲ ਇਹ ਹੈ, ਮਤਲਬ ਇੱਕ ਇਹ ਵੀ ਲੋਕ ਕਹਿੰਦੇ ਆ ਕਿ ਲੋਕਾਂ ਨੇ ਇਸ ਵਾਰ ਧੌਣਾਂ ਚੋਂ ਕਿੱਲੇ ਵੀ ਕੱਢੇ ਆ। ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਵੀ ਬਹੁਤ ਹੰਕਾਰ ਸੀ, ਸੁਖਜਿੰਦਰ ਸਿੰਘ ਰੰਧਾਵਾ ਦੇ ਭਾਸ਼ਣਾਂ ਦੇ ਵਿੱਚ ਵੀ ਪਤਾ ਲੱਗਦਾ ਸੀ, ਤੇ ਤੀਜੇ ਪਾਸੇ ਚਾਹੇ ਆਮ ਆਦਮੀ ਪਾਰਟੀ ਦੇ ਮੀਤ ਹੇਅਰ, ਲੋਕਾਂ 'ਚ ਇਹ ਵੀ ਗੁੱਸਾ ਸੀ ਵੀ ਇਹ ਤਿੰਨੇ ਲੀਡਰ ਹੰਕਾਰੇ ਹੋਏ ਨੇ, ਇਹ ਵੀ ਇੱਕ ਲੱਗਦਾ।
ਹੋ ਸਕਦਾ ਵਾ, because after ਆਲ ਇੰਨਾ ਐਨਾਲਿਸਿਸ ਆਇਆ, ਇੰਨਾ ਰਿਪੀਟਡਲੀ ਵੱਖ-ਵੱਖ ਇੰਡੀਪੈਂਡੈਂਟ ਚੈਨਲਸ ਨੇ, ਵੱਖ-ਵੱਖ ਕਾਰਕੁਨਾਂ ਨੇ, ਲੋਕਾਂ ਨੇ ਕਿਹਾ ਹੋਊਗਾ। ਪਰ ਮੈਂ ਮੇਰੇ ਮੂੰਹੋਂ ਇਹ ਗੱਲ ਨਹੀਂ ਸ਼ੋਭੂਗੀ ਕਿ ਹੰਕਾਰ ਆ ਗਿਆ। ਜਿਹੜਾ ਫਤਵਾ ਲੋਕਾਂ ਦਾ, ਅਗਰ ਉਸ ਨੂੰ ਇਹ ਕਿਹਾ ਜਾ ਰਿਹਾ ਵਾ ਕਿ ਇਹਦੇ 'ਚ ਇੱਕ ਇਹ ਵੀ ਕਾਰਨ ਹੈ, ਤਾਂ ਫਿਰ ਫਤਵਾ ਤਾਂ ਫਤਵਾ ਹੀ ਹੈ।
ਬਹੁਤ ਬਹੁਤ ਧੰਨਵਾਦ ਖਹਿਰਾ ਸਾਹਿਬ ਸਮਾਂ ਦੇ।
You welcome, thank you so much.
ਤਾਂ ਗੱਲਬਾਤ ਕੀਤੀ ਸੁਖਪਾਲ ਸਿੰਘ ਖਹਿਰਾ ਨਾਲ, ਜਿਹੜਾ ਉਹ ਬਿੱਲ ਲੈ ਕੇ ਆਏ ਨੇ, ਪ੍ਰਾਈਵੇਟ ਬਿੱਲ ਲਗਾਤਾਰ ਉਹਨਾਂ ਲੈ ਕੇ ਤਾਂ 2023 ਦੇ ਆਏ ਨੇ, ਪਰ ਹਾਲੇ ਤੱਕ ਕਿਸੇ ਨੇ ਪ੍ਰਵਾਨ ਨਹੀਂ ਕੀਤਾ। ਸਪੀਕਰ ਉਹਦੇ ਤੇ ਰਾਇਆਂ ਮੰਗ ਰਹੇ ਨੇ ਵੱਖੋ ਵੱਖਰੀਆਂ। ਉਹ ਤਾਂ ਉਹਦੇ ਤੇ ਉਹਨਾਂ ਨੇ ਜਿਹੜੀ ਗੱਲਬਾਤ ਆਪਣੀ ਫਿਰ ਮੁੜ ਤੋਂ ਰੱਖੀ, ਉਹ ਕਹਿੰਦੇ ਮੈਂ ਕਿਸੇ ਪ੍ਰਵਾਸੀ ਦਾ ਵਿਰੋਧੀ ਨਹੀਂ, ਮੈਂ ਕਿਸੇ ਨੂੰ ਕੋਈ ਮਾੜਾ ਸ਼ਬਦ ਨਹੀਂ ਬੋਲਦਾ, ਪਰ ਮੈਂ ਚਾਹੁੰਦਾ ਕਿ ਪੰਜਾਬ ਦੇ ਲੋਕਾਂ ਦੀ ਹੋਂਦ ਬਚੀ ਰਵੇ ਤੇ ਇੱਥੇ ਜੇਕਰ ਕਿਸੇ ਨੇ ਆਉਣਾ ਤਾਂ ਜਿਵੇਂ ਹਿਮਾਚਲ ਤੇ ਉੱਤਰਾਖੰਡ ਦੇ ਵਿੱਚ ਸ਼ਰਤਾਂ ਪੂਰੀਆਂ ਕਰਕੇ ਆਉਂਦਾ, ਸਾਡੇ ਵੀ ਆਵੇ। ਜੇਕਰ ਮੇਰਾ ਬਿੱਲ ਪੰਜਾਬ ਜਿਹੜਾ ਲੋਕਾਂ ਦੇ ਜਾਂ ਦੇਸ਼ ਦੇ ਖਿਲਾਫ ਹੈ, ਤਾਂ ਫਿਰ ਜਿਹੜੀਆਂ ਸਰਕਾਰਾਂ ਇਹ ਤੋਂ ਪਹਿਲਾਂ ਬਿੱਲ ਪਾਸ ਕਰੀ ਬੈਠੀਆਂ, ਉਹ ਕਿਹੜੇ ਹਿੱਤ 'ਚ ਹੈ? ਨਾਲ ਹੀ ਉਹਨਾਂ ਨੇ ਅਕਾਲੀ ਦਲ ਤੇ ਵੀ ਇੱਕ ਕੀਤਾ ਕਿ ਅਕਾਲੀ ਦਲ ਬਚਣਾ ਜ਼ਰੂਰੀ ਹੈ, ਪਰ ਜਥੇਦਾਰਾਂ ਨੂੰ ਵੀ ਅੱਜ ਸਜ਼ਾ ਅਜਿਹੀ ਦੇਣੀ ਚਾਹੀਦੀ ਹੈ ਸੁਖਬੀਰ ਸਿੰਘ ਬਾਦਲ ਨੂੰ, ਜਿਹੜੀ ਕਿ ਲੋਕਾਂ ਨੂੰ ਪ੍ਰਵਾਨ ਹੋ ਸਕੇ, ਜਿਹੜੀ ਲੋਕਾਂ ਨੂੰ ਹਜਮ ਹੋ ਸਕੇ, ਕਿਸੇ ਤਰੀਕੇ ਦਾ ਪੱਖਪਾਤ ਨਹੀਂ ਰੱਖਣਾ ਚਾਹੀਦਾ। ਤੇ ਨਾਲ ਹੀ ਸੁਖਬੀਰ ਸਿੰਘ ਬਾਦਲ ਹੀ ਇਕੱਲੇ ਨਹੀਂ, ਸਾਰੀ ਕੈਬਨਿਟ ਨੂੰ ਬਰਾਬਰ ਦੀ ਸਜ਼ਾ ਮਿਲੇ, ਕਿਉਂਕਿ ਸਾਰੇ ਹੀ ਬਰਾਬਰ ਦੇ ਭਾਗੀਦਾਰ ਨੇ।